ਦੇ ਵਿੱਚੋਂ ਮਾਸ ਡਿਪੋਰਟੇਸ਼ਨਸ ਦੀਆਂ ਖਬਰਾਂ ਲਗਾਤਾਰ ਆ ਰਹੀਆਂ ਨੇ ਤੇ ਪਿੱਛੇ ਇਹਨਾਂ ਨੇ ਮਿਲਟਰੀ ਦੇ ਜਿਹੜੇ ਜਹਾਜ਼ ਨੇ ਉਹ ਵਰਤ ਕੇ ਮੈਕਸੀਕੋ ਦੇ ਵਿੱਚ ਲੋਕਾਂ ਨੂੰ ਉੱਥੇ ਉਹਨਾਂ ਨੇ ਛੱਡਿਆ ਆ, ਖਾਸ ਕਰਕੇ ਮੈਕਸੀਕਨਸ ਨੂੰ ਫੜਿਆ ਆ।
ਜੀ। ਜੀ।
ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਇੱਕ ਵਾਈਟ ਸੁਪਰਮੇਸੀ ਜਿਹੜੀਆਂ ਗਵਰਨਮੈਂਟਸ ਹੈਗੀਆਂ ਨੇ, ਖਾਸ ਕਰਕੇ ਵੈਸਟਰਨ ਕੰਟਰੀਜ਼ ਵਿੱਚ, ਉਹ ਜਿਹੜੀਆਂ ਬਣ ਰਹੀਆਂ ਨੇ, ਉਹਦਾ ਕਿਤੇ ਨਾ ਕਿਤੇ ਅਸਰ ਕੈਨੇਡਾ ਦੀਆਂ ਇਮੀਗ੍ਰੇਸ਼ਨ ਨੀਤੀਆਂ ਵਿੱਚ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਵੇਖਣ ਨੂੰ ਮਿਲਣਾ।
ਜੀ। ਜੀ। ਔਰ ਮੇਰਾ ਖਿਆਲ ਹੈ ਮੈਂ ਸੁਣਿਆ ਸੀਗਾ ਜੀ ਪਿਛਲੇ ਆ ਜਿੱਦਣ ਸਹੁੰ ਚੱਕੀ ਆ, ਮੇਰਾ ਖਿਆਲ ਉਸ ਦਿਨ ਜਾਂ ਉਹਦੇ ਦੌਰਾਨ ਹੀ ਕੋਈ ਕੈਨੇਡਾ ਤੋਂ US ਦਾ ਬਾਰਡਰ ਟੱਪ ਰਿਹਾ ਸੀਗਾ ਤਾਂ ਉਹਨਾਂ ਨੇ ਮਤਲਬ ਉੱਥੇ ਓਪਨ ਫਾਇਰ ਕਰਤਾ, ਤਾਂ ਉਹਦੇ 'ਚ ਮੇਰਾ ਖਿਆਲ
ਡਰਾਵਾ ਬਣਿਆ, ਉਹਦੇ ਕਰਕੇ ਕੈਨੇਡਾ ਵਾਲੇ ਪਾਸੇ ਲੋਕਾਂ ਦੀ ਆਉਣ ਦੀ ਜਿਹੜੀ ਨਾ ਇੱਕ ਕਵਾਇਦ ਉਹ ਸ਼ੁਰੂ ਹੋ ਚੁੱਕੀ ਆ।
ਜੀ।
ਬੜੇ ਸਾਰੇ ਲੋਕ ਜਿਹੜੇ ਪੈਨਿਕ ਹੋ ਕੇ ਕੈਨੇਡਾ ਵੱਲ ਨੂੰ ਆ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੱਸਿਆ ਜਾ ਰਿਹਾ ਵੀ ਨੰਬਰ ਹੋਰ ਵਧਣਗੇ।
ਜੀ। ਇਹ ਜਦੋਂ ਟਰੂਡੋ ਸਾਹਿਬ ਨੇ ਦਬਕਾ ਮਾਰਿਆ ਤਾਂ ਸਾਰੇ ਅਮਰੀਕਾ ਨੂੰ ਦੌੜੇ ਆ, ਹੁਣ ਉਧਰੋਂ ਇਹਨੂੰ ਫੇਰ ਦੌੜਨੇ ਆ ਨਾ।
ਇਹ ਦੇਖੋ ਜੀ, ਹੁਣ ਇੱਕ ਹਿਊਮਨ ਸਟ੍ਰੈਟਜੀ ਹੈ। ਕਈ ਸਾਰੇ ਸਾਡੇ ਸਰੋਤੇ ਸਾਨੂੰ ਸੁਣਦੇ ਹੋਣੇ ਨੇ, ਪੰਜਾਬ ਦੇ ਵਿੱਚ ਕਿਸੇ ਨੂੰ ਕਹਿ ਦਿਓ ਭਈ ਤੂੰ ਕੈਨੇਡਾ ਨਾ ਜਾ, ਉਹਨੂੰ ਜੇ ਅੱਗੋਂ ਕੋਈ ਹੋਰ ਗੱਲ ਨਾ ਆਵੇ ਤਾਂ ਉਹ ਤੁਹਾਨੂੰ ਅੱਗੋਂ ਘੋੜੇ ਚੜ੍ਹਿਆ ਜਵਾਬ ਕਹਿੰਦਾ ਹੁੰਦਾ ਵੀ ਭਾਈ ਤੂੰ ਉੱਥੇ ਕਰਦਾ, ਤੂੰ ਵੀ ਮੁੜਿਆ।
ਜੀ। ਜੀ।
ਹੁਣ ਉਹਨੂੰ ਕੀ ਦੱਸੀਏ ਅਸੀਂ? ਹੁਣ ਜਿਹੜੇ ਇਹੋ ਜਿਹੇ ਹਾਲਾਤ ਇੱਥੇ ਇਹਦੇ ਮੁਲਕਾਂ 'ਚ ਬਣ ਰਹੇ ਨੇ, ਖਾਸ ਕਰਕੇ ਜਿਹੜੀਆਂ ਕਹਿ ਲਈਏ ਜਦੋਂ ਆਪਾਂ
ਉਹੀ ਕੁਐਸਚਨ ਪੁੱਛਣ ਲੱਗਾ ਸੀ ਵੀ ਜਿਹੜਾ ਟੈਰਿਫ ਦਾ ਜਿਹੜਾ ਹੁਣ ਟਰੰਪ ਸਾਹਿਬ ਨੇ ਕਿਹਾ ਵੀ 25% ਟੈਰਿਫ ਜਿਹੜਾ ਅਸੀਂ ਲਾਵਾਂਗੇ, ਤੇ ਜੇ 25% ਟੈਰਿਫ ਲੱਗ ਗਿਆ ਤਾਂ ਇੱਥੇ ਦੀ ਇਕਨੋਮੀ ਸਾਰੀ ਹਿੱਲ ਜਾਣੀ, ਇੱਥੇ ਤਾਂ ਜੋਬਾਂ ਨਹੀਂ ਰਹਿਣੀਆਂ ਜੀ।
ਜੀ, ਮੰਨ ਲਓ ਵੀ ਜਿੱਦਾਂ ਹੁਣ ਆਪਣੇ ਉੱਥੇ ਵੇਰਕੇ ਵਾਲੇ ਦੁੱਧ ਲੈਣ ਆਉਂਦੇ ਨੇ, ਠੀਕ ਹੈ, ਵੀ ਉਹਨਾਂ ਨੇ ਤੁਹਾਨੂੰ ਕਹਿ ਦਿੱਤਾ ਵੀ ਤੁਸੀਂ ਤੁਹਾਡੇ ਕੋਲ 20,000 ਲੀਟਰ ਦੁੱਧ ਲੈਣਾ, ਪਰ ਤੁਹਾਡੀ ਪ੍ਰੋਡਕਸ਼ਨ ਜਿਹੜੀ 25,000 ਲੀਟਰ ਆ, ਹੁਣ ਜਿਹੜਾ 5000 ਲੀਟਰ ਆ ਉਹ ਕਿੱਥੇ ਜਾ ਰਿਹਾ?
ਐਗਜ਼ਾਮਪਲ ਹੈ, ਹਾਂ ਬਿਲਕੁਲ ਠੀਕ, ਹਾਂਜੀ ਜੀ। ਹੂੰ ਹੂੰ ਉਹ ਡੋਲਣਾ ਪੈਂਦਾ ਇਹਨਾਂ ਨੂੰ।
ਉਹ ਡੋਲ ਦਿੰਦੇ ਆ।
ਜੀ।
ਸਿਮਿਲਰਲੀ ਜਿਹੜੇ ਹੁਣ ਪੋਲਟਰੀ ਫਾਰਮਰਸ ਹੈਗੇ ਆ, ਜੇ ਉਹਨਾਂ ਦੇ ਕੁਕੜੀਆਂ ਆਂਡੇ ਵੱਧ ਦੇ ਦੇਣ, ਉਹ ਕਹਿੰਦੇ ਜੀ ਤੁਹਾਡੇ ਇੰਨੇ ਖਰੀਦੇ ਵਿੱਚ ਤੁਹਾਡੇ ਕੋਲ ਜਿਹੜੀ ਹੈਗੀ ਆ ਉਹਨਾਂ ਦੀ ਫੈਡਰੇਸ਼ਨ ਬਣੀ ਆ, ਉਹਨਾਂ ਕੋਟਾ ਦਿੱਤਾ ਵੀ ਅਸੀਂ।
ਜੀ। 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 ਕੋਟਾ ਸਿਸਟਮ ਹੈ, ਹਾਂ
ਟਰੰਪ ਜਿਹੜਾ ਨਾ ਉਹ ਦਰੁਸਤ ਜ਼ਰੂਰ ਕਰਾ ਦੂਗਾ। ਉਹ ਜਿੱਦਾਂ ਹੁਣ ਕੈਨੇਡਾ 'ਚ ਇੱਕ ਪਾਸੇ ਕਹਿੰਦੇ ਨੇ ਫਿਊਲ ਬਹੁਤ ਜ਼ਿਆਦਾ, ਹੁਣ ਫਿਊਲ ਜ਼ਿਆਦਾ ਆ ਪਰ ਤੇਲ ਤੇ ਇੰਡੀਆ ਦੇ ਬਰਾਬਰ ਹੀ ਆ।
ਜੀ।
ਉੱਥੇ ਵੀ 100 ਰੁਪਏ ਲੀਟਰ ਪੈਂਦਾ ਪਿਆ, ਪੈਟਰੋਲ ਪੈਂਦਾ ਪਿਆ, ਤੇ ਇੱਥੇ ਵੀ ਤੁਸੀਂ ਕਰ ਲਓ, ਰੇਟ ਸਾਡਾ ਬਰਾਬਰ ਹੀ ਆਉਂਦਾ, ਕੋਈ ਬਹੁਤਾ ਫਰਕ ਨਹੀਂ ਹੈਗਾ।
ਜੀ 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 ਜੀ। ਬਰਾਬਰੀ ਆ, ਹਾਂਜੀ। ਇੱਥੇ ਮਹਿੰਗਾ ਸਗੋਂ ਉੱਥੇ ਨਾਲੋਂ।
ਠੀਕ ਹੈ, ਫਰਕ ਕੋਈ ਨਹੀਂ ਹੋਣਾ।
ਜੀ ਜੀ।
ਪਰ ਇਹ ਵੀ ਜਦ ਕਿ ਕੈਨੇਡਾ ਦੇ ਵਿੱਚ ਸਭ ਤੋਂ ਵੱਧ ਫਿਊਲ ਆ, ਠੀਕ ਹੈ, ਫਿਰ ਵੀ ਇੱਥੇ ਤੇਲ ਮਹਿੰਗਾ।
ਜੀ। ਜੀ।
ਹੁਣ ਇੱਕ ਟਰੱਕਿੰਗ ਕੰਪਨੀ ਹੈ ਜਾਂ ਟਰੱਕ ਡਰਾਈਵਰ ਆ, ਉਹਨੇ ਹੁਣ ਆਪਦਾ ਘਰ ਲਿਆ ਹੋਇਆ, ਉਹਨੂੰ ਪਤਾ ਮੇਰੀ ਜੇ ਮੈਂ 5-7 ਹਜ਼ਾਰ ਕਮਾਉਣਾ, ਵਿੱਚੋਂ ਮੇਰੀ 3-4 ਹਜ਼ਾਰ ਮੇਰੀ ਕਾਰ ਦੀ ਘਰ ਦੀ ਕਿਸ਼ਤ ਚੱਲ ਜਾਣੀ, ਕੋਈ ਮੋਰਗੇਜ ਕਾਰ ਦੀ ਇੰਸ਼ੋਰੈਂਸ ਚੱਲ ਗਈ, ਕੋਈ ਗਰੋਸਰੀ ਐਕਸਪੈਂਸਸ ਆ ਗਏ।
ਜੀ। ਜੀ।
ਦੇਖੋ ਜੀ, ਗੱਲ ਇੱਦਾਂ, ਮੈਂ ਤੇ ਬੈਂਸ ਸਾਹਿਬ ਇਹ ਕਹਿੰਦਾ ਹੁੰਦਾ ਵੀ ਬਹੁਤੇ ਜਿਹੜੇ ਬੰਦੇ ਮੰਨ ਲਈ ਜਿਹੜੇ 18 19 ਦੇ ਇੱਥੇ ਆਏ ਆ, 2018 ਦੇ ਆਏ, 2 ਸਾਲ ਪੜ੍ਹ ਲਿਆ, 2020 ਆ ਗਿਆ, 2020 ਤੋਂ ਬਾਅਦ 3 ਸਾਲ ਦਾ ਵਰਕ ਪਰਮਿਟ ਮਿਲ ਗਿਆ, 2023 ਆ ਗਿਆ, 2023 ਦੇ ਵਿੱਚ ਪਬਲਿਕ ਪਾਲਿਸੀ ਦੇ ਕੇ ਵਰਕ ਪਰਮਿਟ ਫੇਰ ਡੇਢ ਡੇਢ ਸਾਲ ਦੇ ਐਕਸਟੈਂਡ ਕਰ ਦਿੱਤੇ।
ਜੀ। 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 ਜੀ।
ਠੀਕ ਹੈ, 2024 ਦਾ ਅੱਧ ਕੱਢ ਕੇ ਕਈਆਂ ਦੇ 25 ਚ ਵਰਕ ਪਰਮਿਟ ਐਕਸਪਾਇਰ ਹੋ ਰਿਹਾ।
ਜੀ।
ਹੁਣ ਇਹ ਦੇਖੋ ਵੀ ਬਹੁਤੇ ਬੱਚੇ ਸਾਡੇ ਬਰੈਂਪਟਨ ਆਉਂਦੇ ਆ ਨਾ, ਤਾਂ ਜਦੋਂ ਕਿਸੇ ਨਾਲ ਗੱਲ ਹੋਵੇ ਨਾ ਕਿ ਮੇਰੀ PR ਕਿੱਦਾਂ ਹੋਊਗੀ, ਮੇਰੇ ਤੇ ਹੁਣ 2 ਮਹੀਨੇ ਰਹਿ ਗਏ, ਵਰਕ ਪਰਮਿਟ ਖਤਮ ਹੋਣ ਵਾਲਾ, ਤਾਂ ਮੈਂ ਕਈ ਵਾਰ ਫਿਰ ਮਜ਼ਾਕ ਕਰਦਾ ਨਾ ਹੁੰਦਾ ਵੀ ਤੁਸੀਂ ਤਾਂ ਭਾਈ ਨਾਨਕੇ ਆਏ ਸੀ।
ਜੀ।
ਉਹ ਨਾਨਕੇ ਆਏ ਲੋਕੀ ਵੇਸਲੇ ਹੋ ਜਾਂਦੇ ਆ ਨਾ, ਵੀ ਚੱਲ ਮਾਮੇ ਪਿੰਡ ਆਏ, ਕੋਈ ਗੱਲ ਨਹੀਂ ਨਾ।
ਹਾਂ ਬਿਲਕੁਲ। ਜੀ ਜੀ। ਅਸਲ 'ਚ ਟਰੂਡੋ ਸਾਹਿਬ ਨੇ ਪਹਿਲਾਂ ਜਿੱਦਾਂ ਪਿਆਰ ਵੀ ਬਹੁਤ ਕੀਤਾ ਨਾ।
ਸਾਡੇ ਲੋਕਾਂ ਦੀ ਸਭ ਤੋਂ ਵੱਡੀ ਸਮੱਸਿਆ ਕੀ ਹੈ ਜੀ, ਸਾਡੇ ਬਹੁਤੇ ਲੋਕੀ ਆਏ ਹੋਏ 12 ਪਾਸ।
ਜੀ।
ਜਿਹੜੇ 12 ਪਾਸ ਬੱਚੇ ਇੱਥੇ ਆਏ ਨੇ, ਇਸ ਵੇਲੇ ਸਭ ਤੋਂ ਵੱਡ ਮਸਲੇ ਵਿੱਚ ਉਹ ਫਸੇ ਨੇ।
ਬਿਲਕੁਲ ਜੀ।
ਡਿਗਰੀ ਜਾ ਕੇ ਪੜ੍ਹਨਾ ਪੈਂਦਾ ਸੀ, ਡਿਗਰੀ ਕੰਪਲੀਟ ਕਰਕੇ ਤੁਹਾਨੂੰ ਵਰਕ ਪਰਮਿਟ ਨਹੀਂ ਸੀ ਮਿਲਦਾ, ਹੁਣ ਵਰਕ ਪਰਮਿਟ ਵੀ ਮਿਲਦਾ ਪਿਆ।
ਜੀ। ਹੂੰ ਹੂੰ। ਬਾਕੀ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਡਿਵੈਲਪਮੈਂਟ ਹੋਣੀ ਆ। ਜੇ ਲੋਕਲ ਆਪਾਂ ਓਨਟਾਰੀਓ ਦੀ ਗੱਲ ਕਰ ਲਈਏ, 413 ਹਾਈਵੇ ਜਿਹੜਾ ਆ ਉਹ ਬਣਨ ਦੀ ਲਾਗੇ ਆ ਗਿਆ, ਚਾਹੇ ਬਹੁਤ ਸਾਲ ਉੱਤੇ ਪੋਲਿਟਿਕਸ ਹੁੰਦੀ ਰਹੀ ਹੈ।
ਜੀ
ਸੋ ਉਹਦੇ ਨਾਲ ਆਬਵੀਅਸਲੀ ਜੌਬਾਂ ਵਧਣੀਆਂ, ਇੱਥੇ ਕੰਸਟਰਕਸ਼ਨ ਵਧੂਗੀ, ਟਰੱਕਿੰਗ ਜਿਹੜੀ ਲੋਕਲ ਹੈਗੀ ਆ, ਗ੍ਰੈਵਲ ਆ, ਉਹ ਵਧੂਗੀ।
ਜੀ।
ਸੋ ਆਉਣ ਵਾਲਾ ਟਾਈਮ ਜਿਹੜਾ ਡੈਫੀਨੇਟਲੀ। AB news ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਹੋਸਟ ਰਵਿੰਦਰ ਸਿੰਘ ਬੈਂਸ ਔਰ ਮੇਰੇ ਨਾਲ ਅੱਜ ਹਰ ਤਰ੍ਹਾਂ ਦੀ ਸਰਦਾਰ ਜਸਕਰਨ ਸਿੰਘ ਢਿੱਲੋਂ।
ਬੈਂਸ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਤੁਸੀਂ ਚਿਰਾਂ ਪਿੱਛੋਂ ਆਏ ਹੋ।
ਧੰਨਵਾਦ ਜੀ। ਬਸ ਜੀ, ਕੰਮਾਂ ਕਾਰਾਂ 'ਚ ਰੁਝੇਵੇਂ, ਕਈ ਵਾਰੀ ਨਵਾਂ ਸਾਲ ਵੀ ਸੀਗਾ ਜੀ, ਤੇ ਬਾਕੀ ਤੁਹਾਨੂੰ ਪਤਾ ਵੀ ਤਾਜ਼ੀ ਤਾਜ਼ੀ ਜਿਹੜੀ ਅਮਰੀਕਾ ਦੀ ਇਲੈਕਸ਼ਨ ਹੋ ਕੇ ਹਟੀ ਆ, ਜਿਹਦੇ ਵਿੱਚ ਤੁਹਾਨੂੰ ਪਤਾ ਕਿ ਟਰੰਪ ਸਾਹਿਬ ਜਿਹੜੇ ਆ ਹੁਣ ਸਹੁੰ ਚੱਕ ਚੁੱਕੇ ਆ।
ਜੀ ਹਾਂਜੀ ਜੀ।
ਸੋ ਸਹੁੰ ਚੱਕਣ ਤੋਂ ਬਾਅਦ ਬੜੇ ਕੁਐਸਚਨ ਜਿਹੜੇ ਆ ਉਹ ਲੋਕਾਂ ਦੇ ਮਨਾਂ ਦੇ ਵਿੱਚ ਆਉਂਦੇ ਆ, ਖਾਸ ਕਰਕੇ ਇਮੀਗ੍ਰੇਸ਼ਨ ਨੂੰ ਲੈ ਕੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਢਿੱਲੋਂ ਸਾਹਿਬ, ਤੁਹਾਨੂੰ ਕੀ ਲੱਗਦਾ ਵੀ ਜਿਹੜਾ ਕੈਨੇਡਾ ਦੇ ਜਿਹੜੇ ਇਮੀਗ੍ਰੇਸ਼ਨ ਨੀਤੀਆਂ ਆ ਉਹਦੇ ਵਿੱਚ ਕਿਹੋ ਜਿਹੇ ਪ੍ਰਭਾਵ ਜਿਹੜੇ ਪੈ ਸਕਦੇ ਆ, ਓਵਰਆਲ ਜਿਹੜਾ ਬਿਜ਼ਨਸ ਆ ਜਾਂ ਆਪਾਂ ਜਿਹੜੀ ਟੋਟਲ ਮਾਰਕੀਟ ਦੀ ਗੱਲ ਕਰ ਲਈਏ ਤੇ ਪਰ ਉਹਦੇ ਵਿੱਚ ਜਿਹੜਾ ਬਹੁਤ ਸਾਰੇ ਸਟੂਡੈਂਟ ਆ ਇੱਥੇ ਆਏ ਹੋਏ, ਉਹ ਆਊਟ ਆਫ ਸਟੇਟਸ ਜਿਹੜੇ ਹੋ ਰਹੇ ਆ, ਸੋ ਉਹਨਾਂ ਤੇ ਗੱਲਬਾਤ ਕਰਨੀ ਜ਼ਰੂਰ ਬਣਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਇਮੀਗ੍ਰੇਸ਼ਨ ਪਾਉਣ ਦੀਆਂ ਜਿਹੜੀਆਂ ਖਾਹਿਸ਼ਾਂ ਹੈਗੀਆਂ ਉਹਦੇ ਉੱਤੇ ਕਿਹੋ ਜਿਹੇ ਪਰਿਵਰਤਨ ਆਉਣਗੇ, ਕਿਹੋ ਜਿਹੇ ਚੀਜ਼ਾਂ ਦੇਖੀਆਂ ਜਾ ਸਕਦੀਆਂ ਜੀ।
ਹੂੰ। ਦੇਖੋ ਬੈਂਸ ਸਾਹਿਬ, ਬੜਾ ਤੁਹਾਡਾ ਇੱਕ ਚੁਣੀਦਾ ਸਵਾਲ ਆ।
ਜੀ।
ਟਰੰਪ ਦਾ ਜਿਹੜਾ ਇੱਕ ਰਿਪਲ ਇਫੈਕਟ ਹੁੰਦਾ ਨਾ, ਕਿ ਆਪਾਂ ਪਾਣੀ ਦੇ ਵਿੱਚ ਕੋਈ ਚੀਜ਼ ਸੁੱਟੀਏ, ਪਾਣੀ ਠਹਿਰਿਆ ਹੋਵੇ ਤੇ ਛੱਲਾਂ ਬਣਦੀਆਂ ਨੇ, ਉਹ ਦੂਰ ਤੱਕ ਜਾਂਦੀਆਂ ਨੇ।
ਜੀ। ਬਿਲਕੁਲ। ਜੀ।
ਉਹਦਾ ਇਫੈਕਟ ਹੈ ਜੀ, ਉਹ ਕੈਨੇਡਾ ਦੇ ਉੱਤੇ ਆਉਣਾ ਜ਼ਰੂਰ ਲਾਜ਼ਮੀ ਹੈਗਾ।
ਜੀ।
ਬਾਕੀ ਜਿਸ ਤਰੀਕੇ ਦੇ ਨਾਲ ਟਰੰਪ ਦੀ ਇੱਕ ਸਟ੍ਰੈਟਜੀ ਬਣੀ ਹੋਈ ਆ ਕੈਨੇਡਾ ਨੂੰ ਆਪਦੀ ਸਟੇਟ ਕਹਿਣ ਦੀ ਜਾਂ ਕੈਨੇਡਾ ਦੀ ਗਵਰਨਮੈਂਟ ਨੂੰ ਡੀਸਟੇਬਲਾਈਜ਼ ਕਰਨ ਦੀ, ਉਹਦੇ ਨਾਲ ਨਾਲ ਜਿਸ ਤਰੀਕੇ USA ਦੇ ਵਿੱਚੋਂ ਮਾਸ ਡਿਪੋਰਟੇਸ਼ਨਸ ਦੀਆਂ ਖਬਰਾਂ ਲਗਾਤਾਰ ਆ ਰਹੀਆਂ ਨੇ ਕਿ ਪਿੱਛੇ ਇਹਨਾਂ ਨੇ ਮਿਲਟਰੀ ਦੇ ਜਿਹੜੇ ਜਹਾਜ਼ ਨੇ ਉਹ ਵਰਤ ਕੇ ਮੈਕਸੀਕੋ ਦੇ ਵਿੱਚ ਲੋਕਾਂ ਨੂੰ ਉੱਥੇ ਉਹਨਾਂ ਨੇ ਛੱਡਿਆ ਆ, ਖਾਸ ਕਰਕੇ ਮੈਕਸੀਕਨਸ ਨੂੰ ਫੜਿਆ ਆ।
ਜੀ। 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 ਜੀ।
ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਇੱਕ ਵਾਈਟ ਸੁਪਰਮੇਸੀ ਜਿਹੜੀਆਂ ਗਵਰਨਮੈਂਟਸ ਹੈਗੀਆਂ ਨੇ, ਖਾਸ ਕਰਕੇ ਵੈਸਟਰਨ ਕੰਟਰੀਜ਼ ਵਿੱਚ, ਉਹ ਜਿਹੜੀਆਂ ਬਣ ਰਹੀਆਂ ਨੇ, ਉਹਦਾ ਕਿਤੇ ਨਾ ਕਿਤੇ ਅਸਰ ਕੈਨੇਡਾ ਦੀਆਂ ਇਮੀਗ੍ਰੇਸ਼ਨ ਨੀਤੀਆਂ ਵਿੱਚ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਵੇਖਣ ਨੂੰ ਮਿਲਣਾ।
ਜੀ। ਜੀ। ਜੀ।
ਬਾਕੀ ਜੇ ਅਸੀਂ ਟਰੰਪ ਨੂੰ ਇੱਕ ਸਾਈਡ ਤੇ ਵੀ ਕਰ ਦਈਏ, ਕੈਨੇਡਾ ਦੇ ਵਿੱਚ ਪਿਛਲੇ ਟਰੂਡੋ ਦੇ ਦੌਰ ਦੇ ਵਿੱਚ ਜਿੰਨੀ ਮਾਸ ਮਾਈਗ੍ਰੇਸ਼ਨ ਹੋਈ ਹੈ ਵੀ ਜਿਹਦਾ ਕਦੀ ਵੀਜ਼ਾ ਨਹੀਂ ਸੀ ਲੱਗਦਾ, ਉਹ ਵੀ ਕੈਨੇਡਾ ਪਹੁੰਚ ਗਿਆ।
ਜੀ। ਬਿਲਕੁਲ।
ਔਰ ਉਸ ਤਰੀਕੇ ਨਾਲ ਇੱਥੇ ਬਹੁਤ ਸਾਰੇ ਵਿਜ਼ਿਟਰ ਸਟੱਡੀ ਵੀਜ਼ੇ ਤੇ ਵਰਕ ਪਰਮਿਟ, PR ਦੀਆਂ ਪਾਲਿਸੀਜ਼ ਵਿੱਚ ਵੀ ਕਾਫੀ ਜ਼ਿਆਦਾ ਜਿਹੜੀ ਨਰਮਾਈ ਰੱਖੀ ਗਈ, ਲੱਖਾਂ ਲੋਕ ਕੈਨੇਡਾ ਵਿੱਚ ਪਹੁੰਚੇ।
ਜੀ। ਬਿਲਕੁਲ।
ਜਿਸ ਤਰੀਕੇ ਨਾਲ ਇੱਥੇ ਮਹਿੰਗਾਈ ਵਧੀ, ਇੱਥੇ ਦੇ ਇਨਫਰਾਸਟ੍ਰਕਚਰ ਉੱਤੇ ਓਵਰਬਰਡਨ ਹੋਇਆ, ਕੈਨੇਡੀਅਨਸ ਵਿੱਚ anti immigrant, anti student sentiment ਜਿਹੜਾ ਉਹ ਜ਼ਿਆਦਾ ਵਧਿਆ।
ਜੀ। ਜੀ, ਬਹੁਤ ਵੱਡੇ ਪੱਧਰ ਤੇ ਦੇਖਣ ਨੂੰ ਮਿਲਿਆ।
ਉਹਦੇ ਨਾਲ ਕੀ ਹੋਇਆ ਵੀ ਇੱਥੇ ਦੀ ਗਵਰਨਮੈਂਟ ਦੇ ਪਹਿਲੋਂ ਹੀ ਪਰੇਸ਼ਾਨ ਸੀਗੀ ਤੇ ਇਹਨਾਂ ਨੇ ਤੇ ਟਰੰਪ ਦੇ ਆਉਣ ਤੋਂ ਪਹਿਲਾਂ ਹੀ ਬ੍ਰੇਕਾਂ ਲਾਉਣੀਆਂ ਸ਼ੁਰੂ ਕਰਤੀਆਂ ਸੀ ਇਮੀਗ੍ਰੇਸ਼ਨ ਦੇ ਉੱਤੇ।
ਜੀ। ਜੀ।
ਹੁਣ ਜਿਸ ਤਰੀਕੇ ਦੇ ਨਾਲ ਟਰੰਪ ਐਡਮਿਨਿਸਟ੍ਰੇਸ਼ਨ ਕੈਨੇਡਾ ਨੂੰ ਕਹਿ ਰਿਹਾ ਵੀ ਤੁਹਾਡੇ ਬਾਰਡਰ ਤੋਂ ਜੀ ਸਾਡੇ ਵਾਲੇ ਇਲੀਗਲ ਬੰਦੇ ਆਉਂਦੇ ਆ, ਤੁਹਾਡੇ ਵਾਲੇ ਪਾਸੇ ਸਾਡੇ ਵਾਲੇ ਡਰੱਗ ਆਉਂਦੇ ਆ, ਤੇ ਜਿਸ ਤਰੀਕੇ ਦੇ ਨਾਲ ਇੰਡੀਆ ਦੀ ਗਵਰਨਮੈਂਟ ਨੇ ਪਿੱਛੇ ਇੱਕ ਆਰਟੀਕਲ ਇੰਡੀਅਨ ਐਕਸਪ੍ਰੈਸ ਵਿੱਚ ਆਇਆ ਸੀਗਾ ਵੀ 50,000 ਬੰਦਾ ਜਿਹੜਾ ਹੈਗਾ ਆ ਜੀ ਉਹ ਸਾਨੂੰ ਲੱਭਦਾ ਨਹੀਂ ਕਿੱਥੇ ਗਿਆ।
ਜੀ। ਜੀ। ਜੀ।
ਠੀਕ ਹੈ, ਜਿਹਦੇ ਵਿੱਚ ਇਹ ਗੱਲ ਕਹੀ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਕੈਨੇਡਾ ਦੇ ਵਿੱਚ ਆਉਂਦੇ ਨੇ, ਇੱਥੋਂ ਫਿਰ US ਨੂੰ ਬਾਰਡਰ ਕ੍ਰਾਸ ਕਰ ਜਾਂਦੇ ਨੇ।
ਜੀ।
ਬੇਸਿਕਲੀ ਟਰੰਪ ਐਡਮਿਨਿਸਟ੍ਰੇਸ਼ਨ ਦੇ ਕਹਿ ਲਓ ਵੀ ਨਾਰਾਜ਼ ਹੋਣ ਦੇ ਪਿੱਛੇ ਵੀ ਕੁਝ ਇਹੋ ਜਿਹੇ ਕਾਰਨ ਬਣਦੇ ਨੇ।
ਔਰ ਮੇਰਾ ਖਿਆਲ ਹੈ ਮੈਂ ਸੁਣਿਆ ਸੀਗਾ ਜੀ ਪਿਛਲੇ ਆ ਜਿੱਦਣ ਸਹੁੰ ਚੱਕੀ ਆ, ਮੇਰਾ ਖਿਆਲ ਉਸ ਦਿਨ ਜਾਂ ਉਹਦੇ ਦੌਰਾਨ ਹੀ ਕੋਈ ਕੈਨੇਡਾ ਤੇ US ਦਾ ਬਾਰਡਰ ਟੱਪ ਰਿਹਾ ਸੀਗਾ ਤਾਂ ਉਹਨਾਂ ਨੇ ਮਤਲਬ ਉੱਥੇ ਓਪਨ ਫਾਇਰ ਕਰਤਾ, ਤਾਂ ਉਹਦੇ 'ਚ ਮੇਰਾ ਖਿਆਲ।
ਨਹੀਂ, ਉਹ ਇਦਾਂ ਨਹੀਂ ਹੈਗੀ ਜੀ ਖਬਰ, ਉਹ ਕੁਝ ਹੋਰ ਚੀਜ਼ ਆ।
ਅੱਛਾ ਜੀ।
ਉਹ ਕੋਈ ਅਮਰੀਕਨ ਸਾਈਡ ਤੇ ਬੰਦਾ ਸੀਗਾ, ਬਾਰਡਰ ਕ੍ਰਾਸ ਨਹੀਂ ਸੀ ਕਰ ਰਿਹਾ, ਬਟ ਹਾਂ ਉਹ close to US Canada border ਸੀਗਾ।
ਜੀ। ਰਾਈਟ।
ਉਹਦੇ ਵਿੱਚ ਇੱਕ ਜਣੇ ਦੀ ਮੇਰੇ ਖਿਆਲ 'ਚ ਕੋਈ ਕੈਜੂਅਲਟੀ ਵੀ ਹੋਈ ਸੀਗੀ, ਇੱਕ ਅੱਧਾ ਬੰਦਾ ਕੋਈ ਜਰਮਨ ਸਿਟੀਜ਼ਨ ਉਹ ਵੀ ਵਿੱਚ ਇਨਵੋਲਵ ਸੀਗਾ, ਤੇ ਉਹ ਇਹਦੇ ਨਾਲ ਦਾ ਮੈਟਰ ਨਹੀਂ ਹੈਗਾ।
ਠੀਕ ਹੈ ਜੀ। ਜੀ।
ਪਰ ਆਲ ਟੂਗੇਦਰ ਜਿਸ ਤਰੀਕੇ ਦੇ ਨਾਲ ਟਰੰਪ ਦਾ US ਦੇ ਵਿੱਚ ਇੱਕ ਦਬਦਬਾ ਬਣਿਆ ਨਾ, ਡਰਾਵਾ ਬਣਿਆ, ਉਹਦੇ ਕਰਕੇ ਕੈਨੇਡਾ ਵਾਲੇ ਪਾਸੇ ਲੋਕਾਂ ਦੇ ਆਉਣ ਦੀ ਜਿਹੜੀ ਨਾ ਇੱਕ ਕਵਾਇਦ ਉਹ ਸ਼ੁਰੂ ਹੋ ਚੁੱਕੀ ਆ।
ਜੀ। ਜੀ।
ਬੜੇ ਸਾਰੇ ਲੋਕ ਜਿਹੜੇ ਪੈਨਿਕ ਹੋ ਕੇ ਕੈਨੇਡਾ ਵੱਲ ਨੂੰ ਆ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੱਸਿਆ ਜਾ ਰਿਹਾ ਵੀ ਨੰਬਰ ਹੋਰ ਵਧਣਗੇ।
ਜੀ। ਇਹ ਜਦੋਂ ਟਰੂਡੋ ਸਾਹਿਬ ਨੇ ਦਬਕਾ ਮਾਰਿਆ ਤਾਂ ਸਾਰੇ ਅਮਰੀਕਾ ਨੂੰ ਦੌੜੇ ਆ, ਹੁਣ ਉਧਰੋਂ ਇਹਨੂੰ ਫੇਰ ਦੌੜਨੇ ਆ ਨਾ।
ਇਹ ਦੇਖੋ ਜੀ, ਹੁਣ ਇੱਕ ਹਿਊਮਨ ਸਟ੍ਰੈਟਜੀ ਆ ਨਾ, ਉਹ ਜਿੱਧਰਲੇ ਪਾਸੇ ਸਾਨੂੰ ਲੱਗਦਾ ਵੀ ਅਸੀਂ ਇੱਥੇ ਸਾਡਾ ਕੁਝ ਬਣ ਸਕਦਾ ਆ, ਤੇ ਉਹ ਲੋਕ ਉਸ ਪਾਸੇ ਨੂੰ ਉਹ ਮੋਬਿਲਾਈਜ਼ ਹੋ ਜਾਂਦੇ ਨੇ।
ਜੀ। ਜੀ। ਬਿਲਕੁਲ।
ਬਾਕੀ ਸਭ ਤੋਂ ਵੱਡੀ ਬੈਸ ਸਾਹਿਬ ਚੀਜ਼ ਹੈ ਵੀ ਜਿਹੜੀ ਮਿਸਗਾਈਡੈਂਸ ਆ, ਮਿਸਗਾਈਡੈਂਸ ਜਿਹੜੀ ਆ ਨਾ ਉਹ ਇੰਨੀ ਜ਼ਿਆਦੀ ਆ ਸਾਡੇ ਸਿਸਟਮ ਦੇ ਵਿੱਚ ਵੀ ਤੁਸੀਂ ਗੱਲ ਹੀ ਛੱਡ ਦਿਓ ਤੁਸੀਂ।
ਜੀ। ਜੀ।
ਹੁਣ ਦੇਖੋ ਪੰਜਾਬ ਦੇ ਵਿੱਚ ਕਈ ਸਾਰੇ ਸਾਡੇ ਸਰੋਤੇ ਸਾਨੂੰ ਸੁਣਦੇ ਹੋਣੇ ਨੇ, ਪੰਜਾਬ ਦੇ ਵਿੱਚ ਕਿਸੇ ਨੂੰ ਕਹਿ ਦਿਓ ਭਈ ਤੂੰ ਕੈਨੇਡਾ ਨਾ ਜਾ, ਉਹਨੂੰ ਜੇ ਅੱਗੋਂ ਕੋਈ ਹੋਰ ਗੱਲ ਨਾ ਆਵੇ ਤਾਂ ਉਹ ਤੁਹਾਨੂੰ ਅੱਗੋਂ ਘੋੜੇ ਚੜ੍ਹਿਆ ਜਵਾਬ ਕਹਿੰਦਾ ਹੁੰਦਾ ਵੀ ਭਾਈ ਤੂੰ ਉੱਥੇ ਕਰਦਾ ਤੂੰ ਵੀ ਮੁੜਿਆ।
ਜੀ। ਜੀ।
ਹੁਣ ਉਹਨੂੰ ਕੀ ਦੱਸੀਏ ਅਸੀਂ? ਹੁਣ ਜਿਹੜੇ ਇਹੋ ਜਿਹੇ ਹਾਲਾਤ ਇੱਥੇ ਇਹਦੇ ਮੁਲਕਾਂ 'ਚ ਬਣ ਰਹੇ ਨੇ, ਖਾਸ ਕਰਕੇ ਜਿਹੜੀਆਂ ਕਹਿ ਲਈਏ ਜਦੋਂ ਆਪਾਂ ਰਾਈਟ ਵਿੰਗ ਕਹਿ ਦਿੰਦੇ ਆ ਤੇ ਇੱਕ ਲੈਫਟ ਵਿੰਗ ਕਹਿ ਦਿੰਦੇ ਆ, ਠੀਕ ਹੈ।
ਜੀ।
ਹੁਣ ਆਪਾਂ ਟਰੂਡੋ ਨੂੰ ਕਹਿ ਦਿੰਦੇ ਆ ਜੀ ਇਹ ਥੋੜ੍ਹਾ ਜਿਹਾ ਰਾਈਟ ਵਿੰਗ ਵਾਲਾ, ਕੰਜ਼ਰਵੇਟਿਵ ਲੈਫਟ ਵਾਲੇ ਨੇ, ਉਧਰ ਰਿਪਬਲਿਕਨ ਉਹ ਵੀ ਲੈਫਟਿਸਟ ਪਾਰਟੀ ਹੋ ਗਈ।
ਜੀ। ਜੀ।
ਹੁਣ ਪ੍ਰੋਬਲਮ ਕੀ ਹੈਗੀ ਆ ਵੀ ਜਿਹੜਾ ਇੱਕ ਘੜੀ ਦੇ ਥੱਲੇ ਪੈਂਡੂਲਮ ਚੱਲਦਾ ਹੁੰਦਾ ਨਾ, ਉਹ ਇੱਕ ਪਾਸੋਂ ਜਾਂਦਾ ਫਿਰ ਦੂਜੇ ਪਾਸੇ ਜਾਂਦਾ।
ਜੀ। ਜੀ।
ਹੁਣ ਇਹ ਜਿਹੜਾ ਪੈਂਡੂਲਮ ਜਿਹੜਾ ਸੀਗਾ, ਇਹ ਪਿਛਲੇ ਕਈ ਸਾਲਾਂ ਹਿੱਲਿਆ ਹੋਇਆ ਸੀ।
ਹੂੰ।
ਹੁਣ ਇਹ ਇੱਕ ਝੁਕਾਅ ਇੱਕ ਪਾਸੇ ਦੀ ਪਾਲਿਸੀਜ਼ ਵੱਲ, ਇੱਕ ਤਰ੍ਹਾਂ ਦੀ ਪੋਲਿਟਿਕਸ ਵੱਲ ਹੋ ਗਿਆ ਵੀ ਹਾਂ ਇਮੀਗ੍ਰੇਸ਼ਨ ਚੰਗੀ ਹੈ, ਇਮੀਗ੍ਰੇਸ਼ਨ ਚੰਗੀ ਆ, ਜਦ ਕਿ ਜਿਹੜੀਆਂ ਵੈਸਟਰਨ ਕੰਟਰੀਜ਼ ਨੇ ਇਹਨਾਂ ਨੂੰ ਇੱਕ ਬੈਲੈਂਸ ਬਣਾ ਕੇ ਰੱਖਣਾ ਚਾਹੀਦਾ ਸੀ।
ਜੀ।
ਹੁਣ ਉਹ ਜਦੋਂ ਅਸੀਂ ਫਾਰ ਰਾਈਟ ਚੱਲ ਗਏ ਆ, ਉਹ ਫਾਰ ਲੈਫਟ ਨੂੰ ਖਿੱਚਣ ਦੇ, ਜਦ ਕਿ ਉਹਨੂੰ ਨਿਊਟਰਲ ਕਰਨ ਦੀ ਲੋੜ ਹੈਗੀ ਆ, ਉਹ ਨਿਊਟਰਲ ਨਹੀਂ ਕੀਤਾ ਗਿਆ।
ਲੋੜ ਸੀਗੀ ਆ। ਜੀ।
ਹੁਣ ਉਹਦੇ ਕਰਕੇ US ਦੇ ਵਿੱਚ ਜਿਸ ਤਰੀਕੇ ਦੇ ਨਾਲ ਵਾਈਟ ਸੁਪਰਮੇਸੀ ਦੀ ਗੱਲ ਹੋ ਰਹੀ ਆ, US ਦੇ ਵਿੱਚ ਜਿੰਨੀਆਂ ਵਰਲਡ ਦੀਆਂ ਲੀਡਿੰਗ ਕੰਪਨੀਆਂ ਨੇ, ਉਹਨਾਂ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਦੇ ਓਨਰ ਜਿਹੜੇ ਨੇ, ਉਹ ਟਰੰਪ ਦੇ ਨਾਲ ਇਕੱਠੇ ਹੋਏ ਨੇ।
ਜੀ। ਜੀ। ਜੀ।
ਉਹ ਸਿਗਨਲ ਕਿਹੜੀਆਂ ਚੀਜ਼ਾਂ ਨੂੰ ਦੇ ਰਹੇ ਨੇ ਵੀ ਇੱਕ ਥਾਂ ਦੇ ਉੱਤੇ ਜਿਹੜੀ ਇੱਕ ਕੈਪੀਟਲਿਸਟ ਲੋਕ ਹੈਗੇ ਆ, ਸਰਮਾਏਦਾਰ ਲੋਕ ਨੇ, ਉਹ ਇਕੱਠੇ ਹੋ ਰਹੇ ਨੇ ਤੇ ਇਕੱਠੇ ਹੋ ਕੇ ਉਹ ਇੱਕ ਵੱਡੇ ਮੁਲਕ ਨੂੰ ਆਪਣੇ ਤਰੀਕੇ ਨਾਲ ਚਲਾਉਣਾ ਚਾਹੁੰਦੇ ਆ।
ਜੀ। ਬਿਲਕੁਲ।
ਤੇ ਜੇ ਹੁਣ US ਦੇ ਵਿੱਚ ਇਹੋ ਜਿਹੀ ਕੋਈ ਗੱਲਬਾਤ ਹੁੰਦੀ ਆ ਤੇ ਕੈਨੇਡਾ ਵਿੱਚ ਵੀ ਹੋਣੀ ਲਾਜ਼ਮੀ ਆ।
ਜੀ।
ਤੇ ਉਹਦੇ ਜਿਹੜੇ ਅਸਰ ਨੇ ਉਹ ਸਿੱਧੇ ਸਿੱਧੇ ਇਮੀਗ੍ਰੇਸ਼ਨ ਉੱਤੇ ਵੀ ਪੈਣੇ ਲਾਜ਼ਮੀ ਹੈਗੇ ਨੇ। ਸੋ ਕੈਨੇਡਾ ਦੇ ਉੱਤੇ ਇਸ ਵੇਲੇ ਸਭ ਤੋਂ ਵੱਡੀ ਪ੍ਰੋਬਲਮ ਕੀ ਆ ਵੀ ਜੇ ਤੇ ਟੈਰਿਫ ਵਾਰ ਲੱਗਦੀ ਆ।
ਹਾਂ, ਮੈਂ ਉਹੀ ਕੁਐਸਚਨ ਪੁੱਛਣ ਲੱਗਾ ਸੀ ਵੀ ਜਿਹੜਾ ਟੈਰਿਫ ਦਾ ਜਿਹੜਾ ਹੁਣ ਟਰੰਪ ਸਾਹਿਬ ਨੇ ਕਿਹਾ ਵੀ 25% ਟੈਰਿਫ ਜਿਹੜਾ ਅਸੀਂ ਲਾਵਾਂਗੇ, ਤੇ ਜੇ 25% ਟੈਰਿਫ ਲੱਗ ਗਿਆ ਤਾਂ ਇੱਥੇ ਦੀ ਇਕਨੋਮੀ ਸਾਰੀ ਹਿੱਲ ਜਾਣੀ, ਇੱਥੇ ਤਾਂ ਜੋਬਾਂ ਨਹੀਂ ਰਹਿਣੀਆਂ ਜੀ।
ਜੀ। ਦੇਖੋ ਜੀ, ਟ੍ਰੇਡ ਵਾਰ ਦੇ ਵਿੱਚ ਆਪਾਂ ਦੇਖੀਏ ਵੀ ਹੁਣ ਆਪਾਂ ਸਾਊਦਰਨ ਅੰਟੈਰੀਓ 'ਚ ਰਹਿੰਦੇ ਆ।
ਜੀ।
ਅੰਟੈਰੀਓ ਦੇ ਵਿੱਚੋਂ ਜਿੰਨੀ ਮੈਨੂਫੈਕਚਰਿੰਗ ਆ, ਉਹ ਸਾਰੀ ਦੇ ਸਾਰਾ ਟ੍ਰੇਡ ਤੇ US ਨੂੰ ਹੁੰਦਾ, ਬਾਈ ਰੋਡ ਹੁੰਦਾ।
ਜੀ। ਬਿਲਕੁਲ ਸਹੀ।
ਔਰ ਜਿਹੜਾ ਕੈਨੇਡਾ US ਦਾ ਸਭ ਤੋਂ ਵੱਡਾ ਟ੍ਰੇਡਿੰਗ ਪਾਰਟਨਰ ਵੀ ਕਿਹਾ ਜਾਂਦਾ।
ਬਿਲਕੁਲ।
ਹੁਣ ਜੇ ਉਦੋਂ ਟੈਰਿਫ ਲੱਗ ਜੂਗਾ, ਟੈਰਿਫ ਦਾ ਮਤਲਬ ਹੁੰਦਾ ਵੀ ਜਿਹੜੀਆਂ ਚੀਜ਼ਾਂ ਕੈਨੇਡਾ ਵਿੱਚ ਆ ਰਹੀਆਂ ਨੇ ਉਹਨਾਂ ਦੇ ਉੱਤੇ ਨਹੀਂ, ਕੈਨੇਡਾ ਤੋਂ ਜਿਹੜੀਆਂ ਅਮਰੀਕਾ ਨੂੰ ਜਾਣਗੀਆਂ ਉਹਦੇ ਉੱਤੇ 25% ਹੋਰ ਟੈਕਸ ਲੱਗ ਜੂਗਾ।
ਜੀ। ਕਸਟਮ ਲੱਗੂਗਾ। ਜੀ। ਜੀ।
ਤੇ ਜੇ ਹੁਣ ਕੈਨੇਡਾ ਵਾਲੇ ਵੀ ਟੈਕਸ ਲਾ ਦਿੰਦੇ ਨੇ ਅਮਰੀਕਾ ਤੋਂ ਆਉਣ ਵਾਲੀ ਚੀਜ਼ਾਂ ਉੱਤੇ, ਤੇ ਸੁਭਾਵਿਕ ਆ ਵੀ ਦੋਨਾਂ ਧਿਰਾਂ ਨੂੰ, ਭਾਵੇਂ ਉਧਰਲੇ ਲੋਕ ਨੇ ਚਾਹੇ ਇੱਧਰਲੇ ਲੋਕ ਨੇ, ਵਪਾਰ ਘਟੂਗਾ, ਚੀਜ਼ਾਂ ਮਹਿੰਗੀਆਂ ਹੋਣਗੀਆਂ।
ਵਪਾਰ ਘਟਣਾ, ਜੀ।
ਲੋਕਾਂ ਦੇ ਵਿੱਚ ਇਹ ਹੋਊਗਾ ਵੀ ਤੁਸੀਂ ਵਿਦਇਨ ਕੈਨੇਡਾ ਜਿਹਨੇ ਤੁਹਾਡੇ ਲੋਕਲ ਮੇਡ ਜਿਹੜੀਆਂ ਚੀਜ਼ਾਂ ਨੇ, ਤੁਸੀਂ ਉਹਨਾਂ ਦੀ ਖਰੀਦਦਾਰੀ ਕਰੋ।
ਜੀ। ਉਹਨਾਂ ਦੀ ਡਿਮਾਂਡ ਵੀ ਘਟੂਗੀ ਮੇਰਾ ਖਿਆਲ ਆ ਵੀ ਓਬਵੀਅਸਲੀ ਜਿੱਦਾਂ ਹੁਣ ਬਾਹਰਲੀ ਮਾਰਕੀਟ ਨੇ ਨਹੀਂ ਲੈਣਾ ਤਾਂ ਇੱਥੇ ਦੀਆਂ ਕੰਪਨੀਆਂ ਤੋਂ।
ਬਾਕੀ ਇੱਕ ਚੀਜ਼ ਬੈਂਸ ਸਾਹਿਬ ਹੋਰ ਆ, ਦੇਖੋ ਜਦੋਂ ਇੰਡੀਆ ਫਾਈਨੈਂਸ਼ੀਅਲ ਸਟ੍ਰੈਸ ਦੇ ਵਿੱਚ ਚੱਲ ਰਿਹਾ ਸੀ ਨਾ, ਜਦੋਂ ਆਪਣੇ ਮਨਮੋਹਨ ਸਿੰਘ ਹੋਣਾਂ ਦਾ ਵੇਲਾ ਸੀ, ਉਦੋਂ ਉਹਨਾਂ ਨੇ ਇੱਕ ਸਭ ਤੋਂ ਵੱਡੀ ਚੀਜ਼ ਕੀਤੀ ਸੀਗੀ, ਉਹ ਸੀਗੀ ਫੋਰਨ ਡਾਇਰੈਕਟ ਇਨਵੈਸਟਮੈਂਟ, ਜਿਹਦੇ ਵਿੱਚ ਉਹਨਾਂ ਨੇ FDI ਖੋਲ੍ਹੀ ਸੀਗੀ।
ਜੀ। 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 ਜੀ।
ਵੱਡੀਆਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਓਪਨ ਡੋਰ ਐਕਸੈਸ ਦਿੱਤਾ ਸੀਗਾ, ਸਿੰਗਲ ਵਿੰਡੋ ਅਪਰੂਵਲ ਸੀਗੀਆਂ, ਤੁਸੀਂ ਆਓ ਇੱਥੇ ਆ ਕੇ ਪੈਸਾ ਇਨਵੈਸਟ ਕਰੋ, ਜੌਬਸ ਕ੍ਰੀਏਟ ਕਰੋ, ਠੀਕ ਹੈ, ਤੇ ਉਹਦੇ ਨਾਲ ਗਵਰਨਮੈਂਟ ਨੂੰ ਰੈਵਨਿਊ ਜਨਰੇਟ ਹੁੰਦਾ ਸੀਗਾ।
ਜੀ। ਜੀ। ਬਿਲਕੁਲ।
ਹੁਣ ਉਹ ਸਟ੍ਰੈਟਜੀ ਉੱਤੇ ਕਿਤੇ ਨਾ ਕਿਤੇ ਜਿਹੜੀ ਸਾਡੀਆਂ ਐਗਜ਼ਿਸਟਿੰਗ ਟਰੂਡੋ ਗਵਰਨਮੈਂਟਸ ਦੀਆਂ ਪਹਿਲੀਆਂ ਰਹੀਆਂ ਨੇ, ਉਹ ਇੰਨੀਆਂ ਓਪਨ ਨਹੀਂ।
ਜੀ।
ਹੁਣ ਇੱਥੇ ਹਰ ਚੀਜ਼ ਨੂੰ ਕੰਪੀਟੈਂਸੀ ਦੀ ਐਕਟ ਦੇ ਵਿੱਚ ਰੱਖਿਆ ਜਾਂਦਾ ਵੀ ਇਹ ਕੰਪੀਟੈਂਸੀ ਐਕਟ ਲਾ ਦਿਓ ਵੀ ਇਹਦਾ ਕੋਈ ਹੋਰ ਕੰਪੀਟ ਨਾ ਕਰ ਸਕੇ, ਠੀਕ ਹੈ, ਇਹਦੀ ਕੋਈ ਸੁਪਰਮੇਸੀ ਹੋਰ ਨਾ ਲੈ ਸਕੇ।
ਹੂੰ ਹੂੰ। ਜੀ।
ਮਿਸਾਲ ਦੇ ਤੌਰ ਤੇ ਦੁੱਧ ਮਹਿੰਗਾ, ਹੁਣ ਇੱਕ ਪਾਸੇ ਜਿਹੜੇ ਫਾਰਮਰ ਨੇ ਉੱਤੇ ਕੰਡੀਸ਼ਨ ਲਾਈ ਜਾਂਦੀ ਆ ਵੀ ਤੂੰ ਭਈ ਸਾਨੂੰ ਦਿਨ ਦਾ 20,000 ਲੀਟਰ ਦੁੱਧ ਦੇ ਸਕਦਾ।
ਜੀ। ਜੀ।
ਮੰਨ ਲਓ ਵੀ ਜਿੱਦਾਂ ਹੁਣ ਆਪਣੇ ਉੱਥੇ ਵੇਰਕੇ ਵਾਲੇ ਦੁੱਧ ਲੈਣ ਆਉਂਦੇ ਨੇ, ਠੀਕ ਹੈ, ਵੀ ਉਹਨਾਂ ਨੇ ਤੁਹਾਨੂੰ ਕਹਿ ਦਿੱਤਾ ਵੀ ਤੁਸੀਂ ਤੁਹਾਡੇ ਕੋਲ 20,000 ਲੀਟਰ ਦੁੱਧ ਲੈਣਾ, ਪਰ ਤੁਹਾਡੀ ਪ੍ਰੋਡਕਸ਼ਨ ਜਿਹੜੀ 25,000 ਲੀਟਰ ਆ, ਹੁਣ ਜਿਹੜਾ 5000 ਲੀਟਰ ਆ ਉਹ ਕਿੱਥੇ ਜਾ ਰਿਹਾ?
ਐਗਜ਼ਾਮਪਲ ਹੈ, ਹਾਂ ਬਿਲਕੁਲ ਠੀਕ, ਹਾਂਜੀ ਜੀ। ਹੂੰ ਹੂੰ ਉਹ ਡੋਲਣਾ ਪੈਂਦਾ ਇਹਨਾਂ ਨੂੰ।
ਉਹ ਡੋਲ ਦਿੰਦੇ ਆ।
ਜੀ।
ਸਿਮਿਲਰਲੀ ਜਿਹੜੇ ਹੁਣ ਪੋਲਟਰੀ ਫਾਰਮਰਸ ਹੈਗੇ ਆ, ਜੇ ਉਹਨਾਂ ਨੇ ਕੁਕੜੀਆਂ ਆਂਡੇ ਵੱਧ ਦੇ ਦੇਣ, ਉਹ ਕਹਿੰਦੇ ਜੀ ਵੀ ਤੁਹਾਡੇ ਇੰਨੇ ਖਰੀਦੇ ਵਿੱਚ ਤੁਹਾਡੇ ਕੋਲ ਜਿਹੜੀ ਹੈਗੀ ਆ ਉਹਨਾਂ ਦੀ ਫੈਡਰੇਸ਼ਨ ਬਣੀ ਆ, ਉਹਨਾਂ ਕੋਟਾ ਦਿੱਤਾ ਵੀ ਅਸੀਂ ਇੰਨੇ ਹੀ ਆਂਡੇ ਤੁਹਾਡੇ ਕੋਲ ਲੈਣੇ, ਜੇ ਉਸ ਤੋਂ ਵੱਧ ਆਂਡੇ ਹੈਗੇ ਤਾਂ ਉਹ ਕਹਿੰਦੇ ਤੁਸੀਂ ਖਾਦ ਬਣਾਓ ਇਹਨਾਂ ਦੀ, ਸਿੱਟ ਦਿਓ ਜਾ ਕੇ ਇਹਨਾਂ ਨੂੰ।
ਜੀ। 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 ਕੋਟਾ ਸਿਸਟਮ ਹੈ, ਹਾਂ ਬਿਲਕੁਲ ਜੀ। ਜੀ।
ਹੁਣ ਉਹ ਜਿਹੜੀ ਚੀਜ਼ ਹੈਗੀ ਉਹ ਕਿਤੇ ਨਾ ਕਿਤੇ ਇੱਥੇ ਦੀਆਂ ਪਾਲਿਸੀਜ਼ ਨੂੰ ਚੇਂਜ ਕਰਨੀ ਪਊਗੀ।
ਹੂੰ ਹੂੰ
ਜਿਹੜੀਆਂ ਵਿਦਨ ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਹੈਗਾ ਕੈਨੇਡਾ ਦੇ ਵਿੱਚ, ਉਹਦੇ ਵਿੱਚ ਜਿਹੜਾ ਥੋੜ੍ਹੀ ਨੇ ਪਾਲਿਸੀ ਨਰਮਾਈ ਕਰਨੀ ਪਊਗੀ।
ਜੀ।
ਜਿੱਦਾਂ ਕੱਲ੍ਹ ਪਰਸੋਂ ਇੱਕ ਮੈਂ CBC ਤੇ ਨਿਊਜ਼ ਦੇਖਦਾ ਸੀਗਾ, ਇੱਕ ਬੀਅਰ ਸਟੋਰ ਦਾ ਮਾਲਕ ਆ, ਉਹ ਕਹਿੰਦਾ ਜੀ ਵੀ ਇੱਕ ਪਾਸੇ ਗੈਟੀਨਿਊ ਪੈਂਦਾ, ਵਿਚਾਲੇ ਬਾਰਡਰ ਆ, ਇਧਰਲੇ ਪਾਸੇ ਅੰਟੈਰੀਓ, ਪਰਲੇ ਪਾਸੇ ਕਿਬੈਕ, ਆਟਵਾ ਦੀ ਗੱਲ ਕਰਦਾ ਪਿਆ, ਠੀਕ ਹੈ।
ਜੀ। ਅੱਛਾ ਜੀ। ਹੂੰ। ਇਹ ਆਟੋਵਾ ਦੀ ਗੱਲ ਕਰਦੇ ਮੈਨੂੰ ਲੱਗਦਾ, ਹਾਂ ਜੀ।
ਉਹ ਕਹਿੰਦਾ ਵੀ ਜਿਹੜੀ ਅੰਟੈਰੀਓ ਦੀ ਬੀਅਰ ਆ, ਕਹਿੰਦਾ ਦੂਜੇ ਪਾਸੇ ਬਾਰਡਰ ਤੇ ਗੈਟੀਨਿਊ 'ਚ ਨਹੀਂ ਵਿਕ ਸਕਦੀ, ਠੀਕ ਹੈ, ਜਦ ਕਿ ਹੈ ਦੇ ਵਿੱਚ ਸੜਕ ਹੀ ਹੈ ਨਾ, ਦੂਜੇ ਪਾਸੇ ਉਹ ਸੇਲ ਨਹੀਂ ਕਰ ਸਕਦਾ।
ਜੀ। ਹਾਂ ਬਿਲਕੁਲ ਜੀ ਜੀ।
ਹੁਣ ਇਹੋ ਜਿਹੀ ਜਿਹੜੀ ਹਰਡਲਸ ਵਿਦਇਨ ਕੈਨੇਡਾ ਆਲਰੇਡੀ ਹੈਗੀਆਂ ਨੇ, ਮੇਰੇ ਖਿਆਲ ਦੇ ਵਿੱਚ ਟਰੰਪ ਜਿਹੜਾ ਨਾ ਉਹ ਦਰੁਸਤ ਜ਼ਰੂਰ ਕਰਾ ਦੂਗਾ। ਉਹ ਜਿੱਦਾਂ ਹੁਣ ਕੈਨੇਡਾ 'ਚ ਇੱਕ ਪਾਸੇ ਕਹਿੰਦੇ ਨੇ ਫਿਊਲ ਬਹੁਤ ਜ਼ਿਆਦਾ, ਹੁਣ ਫਿਊਲ ਜ਼ਿਆਦਾ ਆ ਪਰ ਤੇਲ ਤੇ ਇੰਡੀਆ ਦੇ ਬਰਾਬਰ ਹੀ ਆ, ਉੱਥੇ ਵੀ 100 ਰੁਪਏ ਲੀਟਰ ਪੈਂਦਾ ਪਿਆ, ਪੈਟਰੋਲ ਪੈਂਦਾ ਪਿਆ, ਤੇ ਇੱਥੇ ਵੀ ਤੁਸੀਂ ਕਰ ਲਓ, ਰੇਟ ਸਾਡਾ ਬਰਾਬਰ ਹੀ ਆਉਂਦਾ, ਕੋਈ ਬਹੁਤਾ ਫਰਕ ਨਹੀਂ ਹੈਗਾ, ਠੀਕ ਹੈ, ਫਰਕ ਕੋਈ ਨਹੀਂ ਹੋਣਾ।
ਜੀ। ਜੀ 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 ਜੀ। ਬਰਾਬਰ ਹੀ ਆ, ਹਾਂਜੀ। ਇੱਥੇ ਮਹਿੰਗਾ ਸਗੋਂ ਉੱਥੇ ਨਾਲੋਂ। ਜੀ ਜੀ।
ਪਰ ਇਹ ਵੀ ਜਦ ਕਿ ਕੈਨੇਡਾ ਦੇ ਵਿੱਚ ਸਭ ਤੋਂ ਵੱਧ ਫਿਊਲ ਆ, ਠੀਕ ਹੈ, ਫਿਰ ਵੀ ਇੱਥੇ ਤੇਲ ਮਹਿੰਗਾ।
ਜੀ।
ਹੁਣ ਜਿਹੜੀ ਉਹ ਗੱਲਾਂ ਚੱਲ ਰਹੀਆਂ ਨਾ ਵੀ ਹੁਣ ਵੀ ਪ੍ਰੋਵਿੰਸ਼ੀਅਲ ਅੰਦਰੋਂ ਅੰਦਰ ਹੀ ਪਾਈਪਾਂ ਪਾ ਦਿਓ ਭਈ, ਵੀ ਜਿਹੜਾ ਅਲਬਰਟਾ ਦਾ ਫਿਊਲ ਹੈਗਾ ਉਹਨੂੰ ਤੁਸੀਂ ਮੈਰੀਟਾਈਮਸ ਤੱਕ, ਈਸਟਰਨ ਕੈਨੇਡਾ ਤੱਕ ਥਰੂ ਪਾਈਪਲਾਈਨ ਲੈ ਜਾਓ।
ਜੀ। ਜੀ।
ਹੁਣ ਉਹ ਕਿਤੇ ਨਾ ਕਿਤੇ ਕੈਨੇਡਾ ਦੀ ਪ੍ਰੋਸਪੈਰਿਟੀ ਦੀਆਂ ਜਿਹੜੀਆਂ ਕਹਿ ਲਓ ਨਾ ਵੀ ਚੀਜ਼ਾਂ ਨੇ, ਉਹ ਸ਼ੁਰੂਆਤ ਹੋ ਸਕਦੀ ਆ। ਸੋ ਟਰੰਪ ਪਰ ਮੈਨੂੰ ਇੱਕ ਪਾਸੇ ਤਾਂ ਲੱਗਦਾ ਹੁੰਦਾ ਵੀ ਹਾਂ ਟੈਰਿਫ ਵਾਰ ਲੱਗਦੀ ਤੇ ਮਾੜਾ ਹੋਊਗਾ, ਪਰ ਕਿਤੇ ਨਾ ਕਿਤੇ ਇਹ ਲੱਗਦਾ ਵੀ ਹਾਂ ਜੇ ਟੈਰਿਫ ਵਾਰ ਲੱਗਦੀ ਆ ਤਾਂ ਥੋੜੇ ਬਹੁਤੇ ਜਿਹੜੀਆਂ ਵੈਸਟਰਨ ਕੰਟਰੀਜ਼ ਨੇ, ਖਾਸ ਕਰਕੇ Canada is a mineral rich country, ਇਹਦੇ ਕੋਲ ਇਹਦੀ ਇਕਨੋਮੀ ਬਹੁਤ ਸਟਰੋਂਗ ਆ,
ਜੀ। ਜੀ ਜੀ ਜੀ। ਸਭ ਤੋਂ ਜ਼ਿਆਦਾ ਫਰੈਸ਼ ਵਾਟਰ ਇਹਨਾਂ ਕੋਲ ਆ, ਇਹਨਾਂ ਕੋਲ ਡਾਇਮੰਡਸ ਨੇ, ਸੋਨਾ ਆ ਇਹਨਾਂ ਕੋਲ, ਲੀਥੀਅਮ ਆ, ਐਨਰਜੀ, ਹਾਂ ਬਿਲਕੁਲ।
ਠੀਕ ਹੈ। ਸਭ ਤੋਂ ਵੱਡੀ ਚੀਜ਼ ਐਨਰਜੀ, ਯੂਰੇਨੀਅਮ ਸਭ ਤੋਂ ਵੱਧ ਇਹਨਾਂ ਦੇ ਕੋਲ, ਠੀਕ ਹੈ।
ਜੀ ਜੀ ਜੀ।
ਹੁਣ ਇੰਡੀਆ ਦੇ ਵਿੱਚ ਜਿੰਨੇ ਤਾਂ ਚੱਲਦੇ ਨੇ ਹੈਗੇ ਨੇ ਆਪਣੇ ਕਿਹੜੇ ਆਪਾਂ ਕਹਿੰਦੇ ਆ ਜੀ ਇਹਨਾਂ ਨੂੰ ਨਿਊਕਲੀਅਰ ਪਲਾਂਟਸ, ਉਹਦਾ ਯੂਰੇਨੀਅਮ ਕੈਨੇਡਾ ਤੋਂ ਜਾਂਦਾ।
ਪਾਵਰ ਪਲਾਂਟ ਜਿਹੜੇ ਆ, ਨਿਊਕਲੀਅਰ ਪਲਾਂਟਸ। ਜੀ। ਬਿਲਕੁਲ।
ਸੋ US ਨੂੰ ਵੀ ਕੈਨੇਡਾ ਤੋਂ ਕੈਨੇਡਾ ਯੂਰੇਨੀਅਮ ਸਪਲਾਈ ਕਰਦਾ ਹੈਗਾ।
ਜੀ।
ਸੋ ਇਹਨਾਂ ਕੋਲ ਬਹੁਤ ਕੁਝ ਹੈਗਾ। ਹਾਂ, ਸ਼ਾਰਟ ਟਰਮ ਵਾਸਤੇ ਇੱਥੇ ਥੋੜਾ ਬਹੁਤਾ ਡਿਕਲਾਈਨ ਆਊਗਾ, ਕੰਮ ਘਟਣਗੇ, ਇਹ 'ਚ ਕੋਈ ਸ਼ੱਕ ਨਹੀਂਗਾ, ਪਰ ਇਨ ਦਾ ਲੌਂਗ ਰਨ
ਪਰ ਇਦਾਂ ਹੈ ਕਿ ਮੈਨੂੰ ਲੱਗਦਾ ਇਹਨਾਂ ਕੋਲ ਜ਼ਖੀਰਾ ਜ਼ਿਆਦਾ ਆ, ਮਾਰਕੀਟ ਓਡੀ ਹੈ ਨਹੀਂ ਵੈਸੇ, ਮਤਲਬ।
ਉਹ ਰੌਲਾ ਕਿਹੜੀ ਗੱਲ ਦਾ ਪੈ ਰਿਹਾ ਜੀ?
ਜੀ।
ਉਹ ਰੌਲਾ ਤਾਂ ਇਸੇ ਗੱਲ ਦਾ ਪੈ ਰਿਹਾ ਵੀ ਢੰਡੋਰਾ ਤੇ ਪਿੱਟੀ ਗਏ ਇਮੀਗ੍ਰੇਸ਼ਨ ਇਮੀਗ੍ਰੇਸ਼ਨ, ਵੀ ਸਾਨੂੰ ਬੰਦੇ ਚਾਹੀਦੇ, ਬੰਦੇ ਚਾਹੀਦੇ, ਬੰਦੇ ਚਾਹੀਦੇ ਆ।
ਜੀ।
ਪਰ ਜਿਹੜੀ ਇੰਟਰਨਲੀ ਫੈਡਰਲ ਸਿਸਟਮ ਦੇ ਵਿੱਚ ਇੰਟਰ ਪ੍ਰੋਵਿੰਸ਼ੀਅਲ ਜਿਹੜੇ ਟ੍ਰੇਡ ਬੈਰੀਅਰਸ ਹੈਗੇ ਨੇ, ਉਹਨਾਂ ਦੇ ਉੱਤੇ ਵਰਕ ਨਹੀਂ ਕੀਤਾ ਜਾ ਰਿਹਾ।
ਜੀ।
ਜੇ ਉਹ ਬੈਰੀਅਰਸ ਖਤਮ ਹੁੰਦੇ ਨੇ, ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਵੱਧਦਾ ਹੈਗਾ, ਤੇ ਨੇਚਰਲੀ ਤੁਹਾਡੇ ਜਿਹੜੇ ਘਰ ਨੇ ਉਹ ਵੀ ਸਸਤੇ ਹੋਣਗੇ।
ਜੀ।
ਹੁਣ ਹਰੇਕ ਥਾਂ ਤੇ ਨਾ ਮੋਨੋਪੋਲੀ ਬਣੀ ਹੋਈ ਹੈ ਨਾ।
ਹੂੰ ਜੀ
ਹੁਣ ਤੁਸੀਂ ਦੁੱਧ ਆ, ਸਾਰੀਆਂ ਚੀਜ਼ਾਂ ਡ੍ਰੌਪ ਕਰ ਗਈਆਂ, ਦੁੱਧ ਸਸਤਾ ਹੋਇਆ।
ਜੀ।
ਕੈਨੇਡਾ ਦੇ ਵਿੱਚ ਸਭ ਤੋਂ ਵੱਧ ਫਿਊਲ ਨਿਕਲਦਾ ਆ, ਪੰਪ ਕਰਦਾ ਕੈਨੇਡਾ, ਫਿਊਲ ਪੰਪ ਕਰਦਾ, ਤੇ ਤੇਲ ਫੇਰ ਮਹਿੰਗਾ ਇੱਥੇ।
ਜੀ। ਸਭ ਤੋਂ ਮਹਿੰਗਾ ਇਹ US ਨਾਲੋਂ ਮਹਿੰਗਾ ਤੇਲ ਆ ਜੀ।
ਹਾਂ, ਸੋ ਕਿਤੇ ਨਾ ਕਿਤੇ ਦੇਖੋ ਜੀ, ਪਾਲਿਸੀਜ਼ ਲੌਂਗ ਟਰਮ ਦੇ ਵਿੱਚ ਟਰੰਪ ਦੀਆਂ ਕੈਨੇਡਾ ਦਾ ਵੀ ਫਾਇਦਾ ਕਰਕੇ ਜਾਣਗੀਆਂ, ਕਿਉਂਕਿ ਥੋੜੇ ਵੇਸਲੇ ਹੋਏ ਬੈਠੇ ਹੀ, ਹੁਣ ਉਹ ਠੀਕ ਕਰ ਦੂਗਾ।
ਜੀ। ਪਰ ਉਹਦੇ ਦੂਜੀ ਗੱਲ ਨਾਲ ਰਲਦੀ ਮਿਲਦੀ ਇਹ ਹੈ ਕਿ ਜਿਹੜੀ ਹਾਊਸਿੰਗ ਮਾਰਕੀਟ ਆ, ਉਹਦਾ ਕ੍ਰੈਸ਼ ਜਿਹੜਾ ਵੀ ਨਾ ਹੋ ਸਕਦਾ ਜੀ, ਕਿਉਂਕਿ ਹਰ ਚੀਜ਼ ਤਾਂ ਦੇਖੋ ਉਹਨੇ ਡਾਲਰ ਵੈਲਿਊ ਨਾਲ ਜੁੜੀ ਹੋਈ ਹਰ ਚੀਜ਼ ਦੀ ਨਾ।
ਦੇਖੋ ਜੀ, ਦੇਖੋ ਮਸਲਾ ਕੀ ਆ ਗਿਆ ਜੀ, ਹੁਣ ਜਿਹਨੇ ਘਰ ਲਿਆ ਆ, ਉਹਨੇ ਹੁਣ ਆਪਦੀ ਇਨਕਮ ਦੇ ਹਿਸਾਬ ਨਾਲ ਆਪਦੇ ਪੈਰ ਪਸਾਰੇ ਹੋਏ ਆ।
ਜੀ ਜੀ ਜੀ।
ਹੁਣ ਇੱਕ ਟਰੱਕਿੰਗ ਕੰਪਨੀ ਹੈ ਜਾਂ ਟਰੱਕ ਡਰਾਈਵਰ ਆ, ਉਹਨੇ ਹੁਣ ਆਪਦਾ ਘਰ ਲਿਆ ਹੋਇਆ, ਉਹਨੂੰ ਪਤਾ ਮੇਰੀ ਜੇ ਮੈਂ 5-7 ਹਜ਼ਾਰ ਕਮਾਉਣਾ, ਵਿੱਚੋਂ ਮੇਰੀ 3-4 ਹਜ਼ਾਰ ਮੇਰੀ ਕਾਰ ਦੀ ਘਰ ਦੀ ਕਿਸ਼ਤ ਚੱਲ ਜਾਣੀ, ਕੋਈ ਮੌਰਗੇਜ, ਕਾਰ ਦੀ ਇੰਸ਼ੋਰੈਂਸ ਚੱਲ ਗਈ, ਕੋਈ ਗਰੋਸਰੀ ਐਕਸਪੈਂਸਸ ਆ ਗਏ, ਠੀਕ ਹੈ, ਕੁਝ ਉਹਨੇ ਆਪਦੇ ਮਿਸਲੇਨੀਅਸ ਖਰਚੇ ਵਾਸਤੇ ਰੱਖ ਲਏ।
ਜੀ। ਜੀ। ਜੀ
ਹੁਣ ਜਦੋਂ ਉਹਨੂੰ ਲੋਡ ਮਿਲਣੋਂ ਹਟ ਜਾਣਾ, ਟਰੱਕ ਦੇ ਉੱਤੇ ਮੀਲਾਂ ਪੈਣੀਆਂ ਨਹੀਂ, ਤਾਂ ਨੇਚਰਲੀ ਫੇਰ ਉਹ ਕਿਤੇ ਨਾ ਕਿਤੇ ਫਾਈਨੈਂਸ਼ੀਅਲ
ਜੀ, ਬਿਲਕੁਲ ਬਿਲਕੁਲ। ਜਾਂ ਜਦੋਂ ਤੁਹਾਡੀ ਤਨਖਾਹ ਘਟਣੀ ਆ ਤੇ ਆਬਵੀਅਸਲੀ ਉਹਦੇ ਬੇਸ ਤੇ ਹੀ ਸਾਰਾ ਕੁਝ ਹੈਗਾ, ਬਾਇੰਗ ਪਾਵਰ।
ਜਿਹੜਾ ਡਿਸਟ੍ਰੈਸ ਉਹ ਪੈਦਾ ਹੋਊਗਾ। ਹਾਂ, ਬਾਕੀ ਇਹ ਵੀ ਜਿਸ ਤਰ੍ਹਾਂ ਓਵਰਆਲ ਇੰਜ ਲੱਗਦਾ ਵੀ ਹੋ ਸਕਦਾ 1-2 ਸਾਲ ਔਖੇ ਹੋਣ, ਬਟ ਅਲਟੀਮੇਟਲੀ ਜਿਹੜਾ ਫਿਊਚਰ ਹੈ ਉਹ it will be brighter.
ਹੂੰ ਜੀ। ਮਤਲਬ ਇਹ ਹੱਲੇ ਫੇਰ ਵੀ ਜਿੱਦਾਂ ਨਾ ਟੂ ਅਰਲੀ ਟੂ ਸੇ ਆ, ਕਿਉਂਕਿ ਜੇ ਹਿਸਾਬ ਦੀ ਪੋਲਿਟਿਕਸ ਚੱਲ ਰਹੀ ਆ, ਪਹਿਲੀ ਵਾਰੀ ਦੇਖਣ ਨੂੰ ਮਿਲ ਰਹੀ ਇਦਾਂ ਦੀ ਪੋਲਿਟਿਕਸ।
ਜੋ ਵੀ ਹੋ ਰਿਹਾ ਜੀ, ਵੈਸੇ ਮੈਨੂੰ ਲੱਗਦਾ ਵੀ ਕੈਨੇਡਾ ਦਾ ਭਲਾ ਹੀ ਹੋਣਾ, ਜੋ ਹੋਣਾ ਸਿਰਾ ਹੀ ਹੋਊਗਾ।
ਜੋ ਸਿਰਾ ਹੀ ਹੋਊ।
ਉਹ ਜੇ ਆਪਾਂ ਇਮੀਗ੍ਰੇਸ਼ਨ ਦੀ ਗੱਲ ਕਰੀਏ ਨਾ, ਇਮੀਗ੍ਰੇਸ਼ਨ ਕੈਨੇਡਾ ਦੇ ਵਿੱਚ ਬੰਦ ਨਹੀਂ ਹੋਣੀ, ਇਹ ਚੱਲਦੀ ਰਹਿਣੀ ਆ।
ਜੀ। ਨਹੀਂ ਹੋ ਸਕਦੀ। ਜੀ ਜੀ
ਸਿਰਫ ਇੱਕ ਫੀਨੋਮੀਨਾ ਆ ਜਿਹਨੂੰ ਅਸੀਂ ਨਹੀਂ ਸਮਝਦੇ।
ਜੀ।
ਉਹ ਸਮਝ ਸਾਡੀ ਤਾਂ ਨਹੀਂ ਆਉਂਦਾ ਕਿਉਂਕਿ ਹਰ ਬੰਦਾ ਪਹਿਲੀ ਵਾਰੀ ਜ਼ਿੰਦਗੀ ਵਿੱਚ ਇਸ ਜਦੋਂ ਇਮੀਗ੍ਰੇਸ਼ਨ ਦੇ ਪ੍ਰੋਸੈਸ ਵਿੱਚ ਪੈਂਦਾ ਨਾ, ਤਾਂ ਉਹ ਆਪਣੇ ਲਈ ਪੈਂਦਾ ਵੀ ਮੈਂ ਪੱਕਾ ਹੋ ਜਾਵਾਂ, ਜਦ ਕਿ ਜਿਹੜਾ ਸਿਸਟਮ ਹੈਗਾ ਉਹ ਉਸ ਬੰਦੇ ਦੇ ਅਕੋਰਡਿੰਗ ਨਹੀਂ ਚੱਲਦਾ।
ਜੀ। ਜੀ। ਔਰ ਖਾਸ ਕਰਕੇ ਜਿਹੜੇ ਇਮੀਗ੍ਰੇਸ਼ਨ ਦੀ ਵੇਟ ਕਰ ਰਹੇ ਆ ਪਿਛਲੇ 10 ਸਾਲਾਂ ਲਈ ਆ, ਉਹਨਾਂ ਨੇ ਇਦਾਂ ਦੇ ਹਾਲਾਤ ਪਹਿਲਾਂ ਦੇਖੇ ਨਹੀਂ।
ਜੀ। ਨਹੀਂ ਦੇਖੋ ਜੀ, ਗੱਲ ਇਦਾਂ, ਮੈਂ ਤੇ ਬੈਂਸ ਸਾਹਿਬ ਇਹ ਕਹਿੰਦਾ ਹੁੰਦਾ ਵੀ ਬਹੁਤੇ ਜਿਹੜੇ ਬੰਦੇ ਮੰਨ ਲਈ ਜਿਹੜੇ 18 19 ਦੇ ਇੱਥੇ ਆਏ ਆ, 2018 ਦੇ ਆਏ, 2 ਸਾਲ ਪੜ੍ਹ ਲਿਆ, 2020 ਆ ਗਿਆ, 2020 ਤੋਂ ਬਾਅਦ 3 ਸਾਲ ਦਾ ਵਰਕ ਪਰਮਿਟ ਮਿਲ ਗਿਆ, 2023 ਆ ਗਿਆ, 2023 ਦੇ ਵਿੱਚ ਪਬਲਿਕ ਪਾਲਿਸੀ ਦੇ ਕੇ ਵਰਕ ਪਰਮਿਟ ਫੇਰ ਡੇਢ ਡੇਢ ਸਾਲ ਦੇ ਐਕਸਟੈਂਡ ਕਰ ਦਿੱਤੇ, ਠੀਕ ਹੈ, 2024 ਦਾ ਅੱਧ ਕੱਢ ਕੇ ਕਈਆਂ ਦੇ 25 ਚ ਵਰਕ ਪਰਮਿਟ ਐਕਸਪਾਇਰ ਹੋ ਰਿਹਾ।
ਜੀ। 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 ਜੀ।
ਹੁਣ ਇਹ ਦੇਖੋ ਵੀ ਜਿਹੜਾ ਬੰਦਾ 4.5 ਸਾਲ ਕੈਨੇਡਾ 'ਚ ਕੰਮ ਕਰਕੇ PR ਨਹੀਂ ਹੋ ਪਾ ਰਿਹਾ, ਉਹ 'ਚ ਹੁਣ ਕੈਨੇਡਾ ਸਰਕਾਰ ਗਲਤ ਆ ਕਿ ਬੰਦਾ ਗਲਤ ਆ?
ਜੀ।
ਸੋਚਣ ਵਾਲੀ ਗੱਲ ਆ।
ਹੂੰ
ਹੁਣ ਮੈਂ ਅਕਸਰ ਕਹਿੰਦਾ ਹੁੰਦਾ ਵੀ ਬਹੁਤੇ ਬੱਚੇ ਸਾਡੇ ਬਰੈਂਪਟਨ ਆਉਂਦੇ ਆ ਨਾ, ਤਾਂ ਜਦੋਂ ਕਿਸੇ ਨਾਲ ਗੱਲ ਹੋਵੇ ਨਾ ਕਿ ਮੇਰੀ PR ਕਿੱਦਾਂ ਹੋਊਗੀ, ਮੇਰੇ ਤੇ ਹੁਣ 2 ਮਹੀਨੇ ਰਹਿ ਗਏ, ਵਰਕ ਪਰਮਿਟ ਖਤਮ ਹੋਣ ਵਾਲਾ, ਤਾਂ ਮੈਂ ਕਈ ਵਾਰ ਫਿਰ ਮਜ਼ਾਕ ਕਰਦਾ ਨਾ ਹੁੰਦਾ ਵੀ ਤੁਸੀਂ ਤਾਂ ਭਾਈ ਨਾਨਕੇ ਆਏ ਸੀ।
ਜੀ। ਹੂੰ
ਉਹ ਨਾਨਕੇ ਆਏ ਲੋਕੀ ਵੇਸਲੇ ਹੋ ਜਾਂਦੇ ਆ ਨਾ, ਵੀ ਚੱਲ ਮਾਮੇ ਪਿੰਡ ਆਏ, ਕੋਈ ਗੱਲ ਨਹੀਂ ਨਾ।
ਹਾਂ ਬਿਲਕੁਲ। ਜੀ ਜੀ। ਅਸਲ ਟਰੂਡੋ ਸਾਹਿਬ ਨੇ ਪਹਿਲਾਂ ਜਿੱਦਾਂ ਪਿਆਰ ਵੀ ਬਹੁਤ ਕੀਤਾ ਨਾ।
ਉਹਦੇ ਕਰਕੇ ਜਿਹੜਾ ਉਹ ਵਿਸਲਾਪਨ ਹੈ, ਉਹਦੇ ਕਰਕੇ ਜਿਹੜੇ ਵੱਡੇ ਮਸਲੇ ਨੇ, ਇਸ਼ੂਜ਼ ਨੇ, ਉਹ ਕ੍ਰੀਏਟ ਹੋ ਰਹੇ ਨੇ।
ਉਹ ਜਦੋਂ ਕਹਿੰਦੇ ਸੀ ਨਾ ਵੀ ਸਾਡੇ ਬਗੈਰ ਤੇ ਇਹਨਾਂ ਦਾ ਚੱਲਣਾ ਨਹੀਂ, ਘਰ ਨਹੀਂ ਚੱਲਦੇ ਇਹਨਾਂ ਦੇ, ਬੇਸਮੈਂਟਾਂ ਦੇ ਰੈਂਟ ਨਹੀਂ ਚੱਲਦੇ, ਕਿਸ਼ਤਾਂ ਨਹੀਂ ਚੱਲਦੀਆਂ।
ਹਾਂ, ਸੋ ਇਹ ਵੀ ਦੇਖੋ ਜੀ, ਇੱਕ ਜਿੱਦਾਂ ਹੁੰਦਾ ਨਾ ਇੱਕ ਪ੍ਰੋਪੇਗੈਂਡਾ ਆ।
ਜੀ।
ਇੰਡੀਆ ਦੇ ਵਿੱਚ ਵੀ ਇਹ ਚੀਜ਼ਾਂ ਨੂੰ ਪ੍ਰਚਾਰਿਆ ਗਿਆ ਵੀ ਕੈਨੇਡਾ ਦੇ ਵਿੱਚ ਕਾਲਜ ਹੀ ਇਸੇ ਐਜੂਕੇਸ਼ਨ ਦੇ ਸਿਰ ਤੇ ਚੱਲਦੇ ਆ, ਠੀਕ ਹੈ, ਇੱਥੇ ਸਟੂਡੈਂਟ ਜਾਣਗੇ ਤੇ ਉੱਥੇ ਕੰਮ ਹੁੰਦਾ ਆ, ਉੱਥੇ ਇੱਦਾਂ ਨਹੀਂ ਤਾਂ ਲੋਕ ਭੁੱਖੇ ਮਰ ਜਾਣਗੇ।
ਜੀ ਜੀ ਜੀ।
ਉਹ ਇੱਕ ਕਹਿ ਲਈਏ ਵੀ ਹੌਲੇ ਜਿਹੇ ਲੋਕਾਂ ਦੀਆਂ ਗੱਲਾਂ ਹੁੰਦੀਆਂ ਨੇ,
ਬ੍ਰੇਨ ਵਾਸ਼ ਜਿਹਾ ਕਰਦੇ ਸੀ ਇਸ, ਮਤਲਬ ਕਹਿ ਲਓ ਵੀ।
ਪਰ ਇਹ ਸਾਰੀਆਂ ਚੀਜ਼ਾਂ ਉਹਦੇ ਨਾਲ ਨਹੀਂ ਚੱਲਦੀਆਂ।
ਜੀ
ਬਹੁਤ ਕੁਝ ਇੱਕ ਇਕਨੋਮੀ ਦੇ ਚੱਲਣ ਵਾਸਤੇ ਉਹਦੇ ਵਾਸਤੇ ਲੋੜੀਂਦਾ ਹੁੰਦਾ ਆ।
ਜੀ
ਹੁਣ ਜਿੰਨੇ ਸਾਡੇ ਲੋਕਾਂ ਦੀ ਸਭ ਤੋਂ ਵੱਡੀ ਸਮੱਸਿਆ ਕੀ ਹੈ ਜੀ, ਸਾਡੇ ਬਹੁਤੇ ਲੋਕੀ ਆਏ ਹੋਏ 12 ਪਾਸ।
ਜੀ,
ਜਿਹੜੇ 12 ਪਾਸ ਬੱਚੇ ਇੱਥੇ ਆਏ ਨੇ, ਇਸ ਵੇਲੇ ਸਭ ਤੋਂ ਵੱਧ ਮਸਲੇ ਵਿੱਚ ਉਹ ਫਸੇ ਨੇ।
ਬਿਲਕੁਲ।
ਮੈਂ ਜੇ ਆਪਣੀ ਗੱਲ ਕਰਾਂ, ਅੱਜ ਤੋਂ ਆਪਾਂ 24 ਸਾਲ ਪਿੱਛੇ ਚੱਲ ਜਾਈਏ, ਉਦੋਂ ਡਿਪਲੋਮੇ ਵਾਲੇ ਘੱਟ ਹੁੰਦੇ ਸੀ, ਨਾ ਮਾਤਰ ਹੁੰਦੇ ਸੀ।
ਜੀ। ਜੀ ਜੀ ਜੀ।
ਡਿਗਰੀ ਜਾ ਕੇ ਪੜ੍ਹਨਾ ਪੈਂਦਾ ਸੀ, ਡਿਗਰੀ ਕੰਪਲੀਟ ਕਰਕੇ ਤੁਹਾਨੂੰ ਵਰਕ ਪਰਮਿਟ ਨਹੀਂ ਸੀ ਮਿਲਦਾ।
ਹੂੰ ਹੂੰ
ਹੁਣ ਵਰਕ ਪਰਮਿਟ ਵੀ ਮਿਲਦਾ ਪਿਆ, ਠੀਕ ਹੈ। ਉਦੋਂ ਵਰਕ ਪਰਮਿਟ ਨਹੀਂ ਸੀ ਮਿਲਦਾ। ਵਰਕ ਪਰਮਿਟ ਲੈਣ ਵਾਸਤੇ ਤੁਹਾਨੂੰ ਸੇਮ ਜਿਸ ਫੀਲਡ ਵਿੱਚ ਤੁਸੀਂ ਆਪਦੀ ਸਟੱਡੀਜ਼ ਕੀਤੀਆਂ ਨੇ, ਸੇਮ ਫੀਲਡ ਵਿੱਚ ਤੁਹਾਨੂੰ ਜੌਬ ਆਫਰ ਚਾਹੀਦੀ ਹੈ, ਫਿਰ ਤੁਹਾਨੂੰ ਸਾਲ ਦਾ ਵਰਕ ਪਰਮਿਟ ਮਿਲਦਾ ਸੀ, ਠੀਕ ਹੈ।
ਜੀ।
ਹੁਣ ਸਾਰੇ ਕਹਿਣਗੇ ਜੀ ਉਦੋਂ ਤੇ ਇਮੀਗ੍ਰੇਸ਼ਨ ਦੇ ਵਿੱਚ ਵੀ ਸੌਖੀ ਸੀਗੀ ਇਮੀਗ੍ਰੇਸ਼ਨ।
ਹੂੰ
ਉਦੋਂ ਇਮੀਗ੍ਰੇਸ਼ਨ ਦਾ ਕੋਟਾ ਵੀ ਸਾਲ ਦਾ ਜਿਹੜਾ ਸੀ ਉਹ 35-40 ਹਜ਼ਾਰ ਹੁੰਦਾ ਸੀ, ਹੁਣ ਤੇ ਲੱਖਾਂ 'ਚ,
ਜੀ, ਬਿਲਕੁਲ ਸਹੀ ਆ। ਹੂੰ
ਠੀਕ ਹੈ। ਹੁਣ ਜੇ ਆਪਾਂ ਕਹੀਏ ਵੀ ਕੈਨੇਡਾ ਪੀਆਰ ਨਹੀਂ ਦੇ ਰਹੇ, ਤੇ ਕਿਤੇ ਨਾ ਕਿਤੇ ਇਹ ਵੀ ਗਲਤ ਹੋਊਗੀ ਨਾ ਵੀ ਹੁਣ ਕਿੰਨੇ ਲੱਖ ਲੋਕ ਆ ਜਿਹੜੇ ਪੀਆਰ ਹੋ ਰਹੇ ਆ।
ਜੀ ਜੀ
ਸੋ ਬਾਕੀ ਮੇਰੀ ਸਾਰਿਆਂ ਨੂੰ ਇਹੀ ਅਪੀਲ ਆ ਜੀ, Canada is a great country. Canada ਦੇ ਹਾਲਾਤ ਸ਼ਾਰਟ ਟਰਮ ਲਈ ਇਦਾਂ ਦੇ ਨੇ, ਨਵੀਂ ਗਵਰਨਮੈਂਟ ਆਉਂਦੀ ਆ, ਮੈਨੂੰ ਬਹੁਤ ਉਮੀਦ ਆ ਵੀ ਆਉਂਦੀ ਨਵੀਂ ਗਵਰਨਮੈਂਟ ਆਉਂਦੀ ਆ, ਥੋੜ੍ਹੀ ਉਹਨਾਂ ਕੋਲ ਸਟਰੋਂਗ, ਉਹਨਾਂ ਦੇ ਹਾਊਸ ਆਫ ਕਾਮਨਸ ਦੇ ਵਿੱਚ ਉਹਨਾਂ ਦੀ ਮੈਂਬਰਸ਼ਿਪ ਵੱਧਦੀ ਆ ਤੇ ਉਹਨਾਂ ਨੇ ਹਾਲਾਤ ਬਿਹਤਰ ਇੱਥੇ ਹੋ ਜਾਣਗੇ।
ਜੀ ਜੀ ਜੀ
ਔਰ ਇਹ ਬਾਕੀ ਜੀ ਗੱਲ ਹੈ ਵੀ ਜਦੋਂ ਕਹਿੰਦੇ ਨਾ ਵੀ ਉਹ ਭੱਲਾ ਸਾਹਿਬ ਕਹਿੰਦੇ ਹੁੰਦੇ ਆ ਵੀ ਚੰਡੀਗੜ੍ਹ ਢਹਿ ਜੂ ਪਿੰਡ ਵਰਗਾ ਤੇ ਰਹਿ ਜੂ, ਤੇ ਜੇ ਪਿੰਡ ਹੀ ਢਹਿ ਜੂ ਤੇ ਪਿੱਛੇ ਕੀ ਰਹਿ ਜੂ।
ਜੀ ਜੀ। ਪਿੱਛੇ ਕੀ ਰਹਿ ਜਾਊ।
ਤੇ ਹੁਣ ਕੈਨੇਡਾ ਜਿਹੜਾ ਨਾ ਉਹ ਦੁਨੀਆ ਦਾ ਬਹੁਤ ਵੱਡਾ ਮੁਲਕ ਹੈ, ਕੈਨੇਡਾ ਦੇ ਵਿੱਚ ਹਿੰਦੁਸਤਾਨ 4-5 ਪੈ ਜਾਂਦੇ ਆ, ਠੀਕ ਹੈ ਜੀ।
ਪੈ ਜਾਂਦੇ ਆ। ਜੀ ਜੀ ਜੀ। ਬਾਕੀ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਡਿਵੈਲਪਮੈਂਟ ਹੋਣੀ ਆ। ਜੇ ਲੋਕਲ ਆਪਾਂ ਓਨਟਾਰੀਓ ਦੀ ਗੱਲ ਕਰ ਲਈਏ, 413 ਹਾਈਵੇ ਜਿਹੜਾ ਆ ਉਹ ਬਣਨ ਦੀ ਲਾਗੇ ਆ ਗਿਆ, ਚਾਹੇ ਬਹੁਤ ਸਾਲ ਉੱਤੇ ਪੋਲਿਟਿਕਸ ਹੁੰਦੀ ਰਹੀ ਹੈ।
ਜੀ
ਸੋ ਉਹਦੇ ਨਾਲ ਓਬਵੀਅਸਲੀ ਜੋਬਾਂ ਵਧਣੀਆਂ, ਇੱਥੇ ਕੰਸਟਰਕਸ਼ਨ ਵਧੂਗੀ, ਟਰੱਕਿੰਗ ਜਿਹੜੀ ਲੋਕਲ ਹੈਗੀ ਆ, ਗ੍ਰੈਵਲ ਆ, ਉਹ ਵਧੂਗੀ।
ਜੀ
ਸੋ ਆਉਣ ਵਾਲਾ ਟਾਈਮ ਜਿਹੜਾ ਡੈਫੀਨੇਟਲੀ ਬੈਟਰ ਆ ਰਿਹਾ ਹੈਗਾ। ਸੋ ਇਹੀ ਹੈ ਕਿ ਆਹ ਟਾਈਮ ਜਿਹੜਾ ਥੋੜਾ ਰਲ ਮਿਲ ਕੇ ਇਸ ਤਰੀਕੇ ਦੇ ਨਾਲ ਆਪਾਂ ਗੁਜ਼ਾਰ ਲਈਏ, ਜਿਹੜਾ ਔਖਾ ਸਮਾਂ ਆ ਜਿਹੜਾ ਲੰਘ ਜਾਊਗਾ।
ਜੀ
ਜਿੱਦਾਂ ਕਹਿੰਦੇ ਨੇ, ਸਮਾਂ ਜੇ ਚੰਗਾ ਨਾ ਰਵੇ ਤਾਂ ਮਾੜਾ ਵੀ ਨਹੀਂ ਰਹਿੰਦਾ ਹੁੰਦਾ।
ਜੀ।
ਸੋ ਸਮੇਂ ਸਮੇਂ ਦੀ ਗੱਲ ਹੈ। ਬਾਕੀ ਢਿੱਲੋਂ ਸਾਹਿਬ ਆਲਵੇਜ਼ ਇੱਥੇ ਤਤਪਰ ਰਹਿੰਦੇ ਆ ਚੰਗੀ ਸਲਾਹ ਦੇਣ ਵਾਸਤੇ।
ਸੋ ਬਾਕੀ ਤੁਸੀਂ ਮੇਰੇ ਤੇ ਰੀਚ ਕਰਨਾ ਹੋਵੇ ਤੇ ਬਹੁਤ ਸਾਰੇ ਵੀਰ ਸਾਨੂੰ ਕਰਦੇ ਨੇ ਜੀ YouTube ਤੇ ਵੀ ਮੈਸੇਜ, ਜਵਾਬ ਨਹੀਂ ਦਿੱਤੇ ਜਾਂਦੇ।
ਜੀ ਜੀ ਜੀ
ਤੁਸੀਂ ਮੈਨੂੰ ਮੇਰੇ Facebook page Jaskaran Singh Dhillon ਜਾਂ ਮੇਰਾ ਜਿਹੜਾ Instagram account ਹੈਗਾ GS Dhillon, ਤੁਸੀਂ ਉੱਥੇ ਰੀਚ ਆਊਟ ਕਰ ਸਕਦੇ ਹੈਗੇ ਹੋ।
ਜੀ ਜੀ
ਜੇ ਤੁਹਾਡਾ ਉੱਥੇ ਮੈਸੇਜ ਦਾ ਜਵਾਬ ਨਹੀਂ ਆਉਂਦਾ ਤਾਂ ਉੱਤੇ ਮੇਰਾ WhatsApp number ਦਿੱਤਾ ਹੋਇਆ, ਤੁਸੀਂ ਉੱਤੇ WhatsApp ਕਰ ਦਿਓ, ਮੇਰੇ ਟੀਮ ਮੈਂਬਰ ਤੁਹਾਨੂੰ ਜ਼ਰੂਰ ਮੈਸੇਜ ਕਰਨਗੇ, ਤੁਹਾਡਾ ਨਾਲ ਮੇਰਾ ਰਾਬਤਾ ਕਰਾ ਦੇਣਗੇ।
ਜੀ ਜੀ ਬਿਲਕੁਲ
ਬਾਕੀ ਬੈਂਸ ਸਾਹਿਬ ਜਿਹੜੇ ਨੇ, ਇਹ ਇਸ ਵੇਲੇ ਹੰਢੇ ਵਰਤੇ ਰਿਅਲਟਰ ਨੇ ਬਰੈਂਪਟਨ ਦੇ ਵਿੱਚ। ਜੇ ਤੁਸੀਂ ਕਿਸੇ ਨੇ ਘਰ ਖਰੀਦਣਾ, ਵੇਚਣਾ, ਕੋਈ ਕਾਰੋਬਾਰ ਖੋਲ੍ਹਣਾ, ਕੋਈ ਕਮਰਸ਼ੀਅਲ ਪਲੇਸ ਲੈਣੀ ਆ।
ਜੀ, ਖਾਸ ਕਰਕੇ ਜਿਹੜੀ ਮਹਾਰਤ ਆ ਸਾਡੀ ਟੀਮ ਦੀ, ਉਹ ਕਮਰਸ਼ੀਅਲ ਰੀਅਲ ਸਟੇਟ ਦੀ ਹੈਗੀ ਹੈ ਜੀ।
ਜੀ।
ਸੋ ਕਮਰਸ਼ੀਅਲੀ ਜਿੱਦਾਂ ਆਪਾਂ ਕੋਈ ਵੀ ਚੰਗਾ ਵਪਾਰ ਕੋਈ ਖਰੀਦਣਾ ਜਾਂ ਕੋਈ ਆਪਾਂ ਰੀਅਲ ਸਟੇਟ ਖਰੀਦਣੀ ਹੈ ਜਾਂ ਆਪਾਂ ਲੈਂਡ ਡਿਵੈਲਪਮੈਂਟ ਦੇ ਵਿੱਚ ਪੈਣਾ ਚਾਹੁੰਦੇ ਆ, ਤਾਂ ਤੁਸੀਂ ਸਾਡੀ ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋ 647 621 1313। ਤੇ ਢਿੱਲੋਂ ਸਾਹਿਬ, ਆਪਣਾ ਵੀ ਨੰਬਰ ਇੱਕ ਵਾਰੀ ਬੋਲ ਦਿਓ।
ਜੀ, ਸਾਡਾ ਜੀ CHK immigration, ਸਾਡੇ ਮਿਸੀਸਾਗਾ ਤੇ ਲੰਡਨ ਦੋ ਜਗ੍ਹਾ ਆਫਿਸ ਹੈਗੇ ਨੇ। ਨੰਬਰ ਸਾਡੇ ਆਫਿਸ ਦਾ 6479487200, ਇਹ WhatsApp number ਆ।
ਜੀ
ਤੁਹਾਡਾ ਕੋਈ ਵੀ ਇਮੀਗ੍ਰੇਸ਼ਨ ਨੂੰ ਲੈ ਕੇ ਮੈਟਰ ਹੋਵੇ ਤੇ ਤੁਸੀਂ ਸਾਡੀ ਟੀਮ ਨੂੰ ਜ਼ਰੂਰ ਸੇਵਾ ਦਾ ਮੌਕਾ ਦਿਓ।
ਜੀ ਜੀ, ਧੰਨਵਾਦ ਜੀ।
ਲਈਏ ਜੀ ਬੈਂਸ ਸਾਹਿਬ ਇਜਾਜ਼ਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।